ਸਤਿ ਸ੍ਰੀ ਅਕਾਲ ਦੋਸਤੋ, ਮੈਂ ਰਣਧੀਰ ਸਿੰਘ ਤੁਹਾਡਾ ਤੇਰਾਂ Channel ਤੇ ਸਵਾਗਤ ਕਰਦਾ ਹਾਂ। ਅਸੀਂ ਇੱਕ ਨਵਾਂ ਪ੍ਰੋਗਰਾਮ ਲੈ ਕੇ ਆਏ ਹਾਂ ਆਪਣੇ ਕਿਸਾਨ ਵੀਰਾਂ ਲਈ, ਕਿਸਾਨ ਤੇ ਖੇਤੀ, ਜਿਸ ਲੜੀ ਦੇ ਤਹਿਤ ਅਸੀਂ ਅੱਜ ਪਹੁੰਚੇ ਹਾਂ ਬਿਆਲੀ ਜੀਵੀ। ਇੱਥੋਂ ਦੇ ਇੱਕ ਕਿਸਾਨ ਨੇ ਸਰਦਾਰ ਹਰਜੀਤ ਸਿੰਘ, ਜਿਹੜੇ ਆਰਗੈਨਿਕ ਖੇਤੀ ਕਰਦੇ ਆ। ਜਿਵੇਂ ਕਿ ਤੁਹਾਨੂੰ ਪਤਾ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਰਗੈਨਿਕ ਖੇਤੀ ਦਾ ਕਾਫੀ ਬੋਲਬਾਲਾ ਹੋ ਰਿਹਾ ਤੇ ਬਹੁਤ ਸਾਰੇ ਕਿਸਾਨ ਇਸ ਨਵੀਂ ਤਕਨੀਕ ਨੂੰ ਸਟਾਰਟ ਕਰ ਰਹੇ ਨੇ। ਨਵੀਂ ਤਾਂ ਨਹੀਂ ਹੈਗੀ, ਖੈਰ ਇਹ ਸਾਡੇ ਪੁਰਾਣੇ ਟਾਈਮ ਤੋਂ ਹੀ ਚੱਲਦੀ ਆ ਰਹੀ ਹੈ, ਬਟ ਅਸੀਂ ਥੋੜਾ ਜਿਹਾ ਦੂਸਰੇ ਪਾਸੇ ਨੂੰ ਆ ਗਏ ਸੀ ਰਸ- ਅਹ ਰਸਾਇਣਿਕ ਖੇਤੀ ਵੱਲ। ਉੱਥੋਂ ਹੁਣ ਅਸੀਂ ਫਿਰ ਮੋੜਾ ਕੱਟ ਰਹੇ ਹਾਂ ਆਪਣੇ ਜੜ੍ਹਾਂ ਵੱਲ ਨੂੰ, ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਸਵਾਗਤ ਕਰਦੇ ਹਾਂ ਸਰਦਾਰ ਹਰਜੀਤ ਸਿੰਘ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਸਰਦਾਰ ਸਾਹਿਬ, ਸਾਨੂੰ ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਆਪਾਂ ਆਰਗੈਨਿਕ ਖੇਤੀ ਕਹਿੰਦੇ ਆ ਜਾਂ ਆਰਗੈਨਿਕ ਜਾਂ ਜੈਵਿਕ, ਆਪਣੇ ਪੰਜਾਬੀ ਦਾ ਵਰਡ ਆਪਾਂ ਯੂਜ਼ ਕਰਦੇ ਹਾਂ ਜੈਵਿਕ ਖੇਤੀ, ਇਹ ਕੀ ਹੁੰਦੀ ਆ?
ਇੱਕ ਜੀ ਸਭ ਤੋਂ ਪਹਿਲਾਂ ਜੇ ਇਹ ਤੀਜਾ ਸ਼ਬਦ ਵਰਤ ਲਾਂ, ਦੋ ਤੇ ਤੁਸੀਂ ਵਰਤ ਲਿਆ, ਆਰਗੈਨਿਕ ਵੀ ਕਹਿ ਦਿੱਤਾ, ਜੈਵਿਕ ਵੀ ਕਹਿ ਦਿੱਤਾ, ਤੀਜਾ ਹੈਗਾ ਜੀ ਕੁਦਰਤੀ ਖੇਤੀ।
ਹਾਂਜੀ।
ਇਹ ਸਾਰਾ ਜੈਵਿਕ ਦਾ ਮਤਲਬ ਇਹ ਹੁੰਦਾ ਵੀ ਜਿਹੜੇ ਧਰਤੀ ਦੇ ਵਿੱਚ ਜਿੰਨੇ ਵੀ ਜੀਵ ਆ, ਜਿੰਨੇ ਵੀ ਜਿਹੜੇ ਈਕੋਸਿਸਟਮ ਨੂੰ, ਮਿੱਟੀ ਦੇ ਈਕੋਸਿਸਟਮ ਨੂੰ ਕੰਟਰੋਲ ਕਰਦੇ ਆ, ਜਿੱਦਾਂ ਐਜੋਸਪਿਰਲਮ ਹੋ ਗਿਆ, ਕਲੋਸਟ੍ਰੀਡਮ, ਐਜੈਕਟੋਬੈਕਟਰ ਹੋ ਗਿਆ, ਜਿਹੜੇ ਬਹੁਤ ਛੋਟੇ ਬੈਕਟੀਰੀਆ ਨੇ ਜਿਹੜੇ ਮਿੱਟੀ ਦੇ ਵਾਤਾਵਰਨ ਨੂੰ, ਮਿੱਟੀ ਦੇ ਟੈਂਪਰੇਚਰ ਨੂੰ ਕੰਟਰੋਲ ਕਰਦੇ ਆ। ਉਹਨਾਂ ਜਿਹੜੇ ਬੈਕਟੀਰੀਆ ਨੇ ਜਾਂ ਜਿਹੜੇ ਉਸ ਤੋਂ ਬਾਅਦ ਜਿਹੜੇ ਮਿੱਤਰ ਕੀਟ ਨੇ, ਉਹ ਵੀ ਬੈਕਟੀਰੀਆ ਨੂੰ ਇੱਧਰ ਉੱਧਰ ਕਰਨ ਦਾ ਕੰਮ ਕਰਦੇ ਆ। ਉਹਨਾਂ ਬੈਕਟੀਰੀਆ ਨੂੰ ਅਗਰ ਆਪਾਂ ਨਾਲ ਲੈ ਕੇ ਚੱਲਦੇ ਆ ਤਾਂ ਹੋ ਸਕਦਾ ਵੀ ਜਿਹੜਾ ਕਿਸਾਨੀ ਆ ਉਹ ਬਹੁਤ ਸਫਲ ਹੋ ਸਕਦੀ ਹੈ, ਕਿਉਂਕਿ ਅਗਰ ਆਪਾਂ ਕਹਿੰਦੇ ਇਕੱਲੇ ਆਪਾਂ ਕਿਸੇ ਕੰਮ ਨੂੰ ਹੱਥ ਪਾਈਏ ਤਾਂ ਉਹ ਕੰਮ ਸਕਸੈਸ ਨਹੀਂ ਹੁੰਦਾ। ਜਦੋਂ ਉਸੇ ਕੰਮ ਨੂੰ ਕੋਈ ਦਸ ਜਣੇ ਹੱਥ ਪਾਉਂਦੇ ਤੇ ਉਹ ਕੰਮ ਜਲਦੀ ਸਕਸੈਸ ਹੋ ਜਾਂਦਾ। ਇਸੇ ਕਰਕੇ
ਨਹੀਂ, ਇਹ ਇੱਕ ਵਾਰ ਆਪਾਂ ਨੂੰ ਸ਼ੁਰੂਆਤ ਤਾਂ ਕਿਤੋਂ ਨਾ ਕਿਤੋਂ ਕਰਨੀ ਪੈਣੀ ਹੈ ਨਾ, ਸ਼ੁਰੂਆਤ ਤਾਂ ਇਕੱਲਿਆਂ ਤੋਂ ਹੀ ਕਰਨੀ ਪੈਣੀ ਹੈ।
ਸ਼ੁਰੂਆਤ ਤਾਂ ਇਕੱਲਿਆਂ ਤੋਂ ਹੀ ਕਰਨੀ ਪੈਣੀ, ਸ਼ੁਰੂਆਤ ਤੇ ਸਾਨੂੰ ਹੀ ਕਰਨੀ ਪੈਣੀ ਹੈ, ਕਿਉਂਕਿ ਪਹਿਲਾਂ ਅਸੀਂ ਸ਼ੁਰੂਆਤ ਕਰਾਂਗੇ, ਅਸੀਂ ਉਹਨਾਂ ਜਿਹੜੇ ਮਿੱਟੀ ਦੇ ਵਿੱਚ ਰਹਿੰਦੇ ਹੋਏ ਜੀਵ ਜੰਤੂ ਹੈ ਨਾ, ਜਿਹੜੇ ਬੈਕਟੀਰੀਆ ਨੇ, ਉਹਨਾਂ ਵਾਸਤੇ ਉਦਾਂ ਦਾ ਮਾਹੌਲ ਸਿਰਜਣਾ ਪਊਗਾ ਸਾਨੂੰ। ਜਦੋਂ ਜਦੋਂ ਆਪਣਾ ਉਹ ਮਿੱਟੀ ਉਸੇ ਹਿਸਾਬ ਦੀ ਬਣ ਗਈ, ਜਾਂ ਮਿੱਟੀ ਦੇ ਵਿੱਚ ਉਹੋ ਜਿਹੇ ਤੱਤ, ਜਾਂ ਮਿੱਟੀ ਦੇ ਵਿੱਚੋਂ ਕਹਿੰਦੇ ਨੇ ਮਿੱਟੀ ਦੀ ਖੁਸ਼ਬੂ, ਮਿੱਟੀ ਦੀ ਖੁਸ਼ਬੂ ਦਾ ਮਤਲਬ ਇਹ ਆ ਵੀ ਇਹ ਜੀਵਾਂ ਦੀ ਖੁਸ਼ਬੂ ਆ, ਉਹਨਾਂ ਰਹਿਣ ਵਾਲੇ ਜਿਹੜੇ ਬੈਕਟੀਰੀਆ ਉਹਨਾਂ ਦੀ ਖੁਸ਼ਬੂ ਹੈ ਅਸਲ ਵਿੱਚ। ਤੇ ਉਹਦੇ ਵਿੱਚ ਫਿਰ ਇਸ ਤਰ੍ਹਾਂ ਹੁੰਦਾ ਵੀ ਜਿੱਦਾਂ ਉਹ ਬੈਕਟੀਰੀਆ ਹੌਲੀ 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 ਜਦੋਂ ਕੁਦਰਤੀ ਮਾਹੌਲ ਬਣ ਜਾਂਦਾ, ਫਿਰ ਆਪਣੇ ਆਪ ਮਲਟੀਪਲਾਈ ਹੋਣ ਲੱਗ ਜਾਂਦੇ ਆ, ਆਪਣੇ ਆਪ ਆਪਣੇ ਆਪ ਨੂੰ ਵਧਾਉਣ ਲੱਗ ਜਾਂਦੇ ਆ। ਜਦੋਂ ਵਧਾਉਣ ਲੱਗ ਜਾਂਦੇ ਆ, ਅਸੀਂ ਕੰਮ ਨੂੰ ਆਲਸ ਕਰ ਲੈਂਦੇ ਆ, ਪਰ ਇਹ ਜਿਹੜੇ ਬੈਕਟੀਰੀਆ ਨੇ ਕਦੇ ਆਲਸ ਨਹੀਂ ਕਰਦੇ, ਕੰਮ ਆਪਣਾ ਇਮਾਨਦਾਰੀ ਨਾਲ ਬੜੇ ਸੁਚੱਜੇ ਢੰਗ ਨਾਲ ਕਰਦੇ ਆ। ਕੁਦਰਤ ਨੇ ਬੜੀ, ਵਾਹਿਗੁਰੂ ਪਰਮੇਸ਼ਰ ਨੇ ਕੁਦਰਤ ਸਾਜੀ ਹੈ ਜਿਹੜੀ ਬੜੀ ਅਨੋਖੀ ਸਾਜੀ ਆ। ਪੌਜ਼ ਕਰਿਓ।
ਹਾਂਜੀ ਸਰਦਾਰ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਜਿਹੜੀ ਜੈਵਿਕ ਖੇਤੀ ਹੁੰਦੀ ਆ ਇਹ ਕੀ ਚੀਜ਼ ਆ? ਇਹ ਕੀ ਖੇਤੀ ਹੁੰਦੀ ਹੈ, ਇਹਦੇ 'ਚ ਕਿਹੜੀਆਂ ਫਸਲਾਂ ਆਉਂਦੀਆਂ ਨੇ, ਜਾਂ ਇਹਨੂੰ ਆਪਾਂ ਕਿਵੇਂ ਇਹਦਾ ਇਹਨੂੰ ਆਪਾਂ ਪਰਿਭਾਸ਼ਿਤ ਕਰੀਏ?
ਇਹ ਜੀ ਜਿਹੜੀ ਕੁਦਰਤੀ ਖੇਤੀ ਆ ਜਾਂ ਜੈਵਿਕ ਖੇਤੀ ਆ, ਇਹਦੇ ਵਿੱਚ ਸਾਨੂੰ ਫਸਲਾਂ ਦਾ ਬਹੁਤ ਵੱਡਾ ਧਿਆਨ ਰੱਖਣਾ ਪੈਂਦਾ, ਕਿਉਂਕਿ ਜਿਹੜੀਆਂ ਹੁਣ ਅੱਜ ਫਸਲਾਂ ਅਸੀਂ ਬੀਜਦੇ ਹਾਂ, ਕਮਰਸ਼ੀਅਲ ਫਸਲਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿੱਦਾਂ ਝੋਨਾ ਹੋ ਗਿਆ, ਨਰਮਾ ਹੋ ਗਿਆ, ਇਹ ਕਮਰਸ਼ੀਅਲ ਫਸਲਾਂ ਦੇ ਵਿੱਚ ਆ ਜਾਂਦੀ ਹੈ। ਤੇ ਇਹਨੂੰ ਬਦਲ ਕੇ ਕਿਤੇ ਨਾ ਕਿਤੇ ਜੇ ਆਪਣੀ ਅਸੀਂ ਘਰੇਲੂ ਫਸਲਾਂ ਲਈ ਵੀ ਲਈਏ ਤਾਂ ਵੀ ਇਹ ਜਿਹੜੀ ਸਾਡੀ ਮਿੱਟੀ ਹੈ ਆਰਗੈਨਿਕ ਹੋ ਸਕਦੀ ਹੈ, ਜਾਂ ਸਾਡੀ ਮਿੱਟੀ ਦੀ ਤਸੀਰ ਹੈ ਜਿਹੜੀ ਬਦਲ ਸਕਦੀ ਹੈ। ਤੇ ਹੁਣ ਆਪਾਂ ਇਹ ਜਿਹੜੀ ਦੂਸਰੀ ਗੱਲ ਕਰੀਏ ਵੀ ਇਹਦੇ ਕੁਦਰਤੀ ਖੇਤੀ ਦੇ ਵਿੱਚ ਸ਼ੁਰੂਆਤ ਕਿੱਥੋਂ ਕਰਨੀ ਹੈ ਅਸੀਂ। ਸਭ ਤੋਂ ਵੱਡੀ ਗੱਲ ਹੁੰਦੀ ਆ, ਅਸੀਂ ਰਸਾਇਣਿਕ ਖੇਤੀ ਕਰਦੇ ਹਾਂ ਪਰ ਸਾਨੂੰ ਇਹ ਨਹੀਂ ਪਤਾ ਲੱਗਦਾ ਬਾਅਦ ਵਿੱਚ ਅਸੀਂ ਇਸ ਗੱਲ ਦੀ ਸ਼ੁਰੂਆਤ ਕਿੱਥੋਂ ਕਰੀਏ ਵੀ ਕੁਦਰਤੀ ਖੇਤੀ ਕਿੱਥੋਂ ਅਸੀਂ ਸ਼ੁਰੂ ਕਰੀਏ, ਵੀ ਜਿੱਥੋਂ ਕੁਦਰਤੀ ਖੇਤੀ ਸ਼ੁਰੂ ਹੋ ਜਾਵੇ ਤੇ ਸਾਡਾ ਕੋਈ ਨਾ ਕੋਈ ਪ੍ਰੋਡਕਸ਼ਨ ਵੀ ਨਾ ਘਟੇ ਤੇ ਸਾਡਾ ਜਿਹੜਾ ਕਹਿੰਦੇ ਵੀ ਝਾੜ ਵੀ ਨਾ ਘਟੇ ਫਸਲ ਦਾ, ਤੇ ਸਾਡਾ ਵੀ ਜਿਹੜਾ ਰਸਾਇਣਿਕ ਲਾਗਤ ਆ, ਰਸਾਇਣਿਕ ਲਾਗਤ ਆ ਜਿਹੜੀ ਸਾਡੀ ਸਪਰੇਹਾਂ ਦੀ ਜਾਂ ਹੋਰ ਕੋਈ ਲਾਗਤ ਹੈ, ਉਹ ਵੀ ਸਾਡੀ ਮਿਨੀਮਮ ਘਟਦੀ ਰਹੇ ਨਾਲ ਦੀ ਨਾਲ।
ਲਾਗਤ ਵੀ ਘੱਟ ਰਵੇ।
ਜਿੱਦਾਂ ਹਰ ਛੇ ਮਹੀਨਿਆਂ ਬਾਅਦ ਉਹ ਘਟ ਜੇ, ਫਿਰ ਅਗਲੇ ਛੇ ਮਹੀਨਿਆਂ 'ਚ ਹੋਰ ਘਟ ਜੇ, ਏਦਾਂ ਕਰ ਕਰਕੇ ਫਿਰ ਕਿਸਾਨ ਨੂੰ ਫਾਇਦਾ ਹੁੰਦਾ ਰਹਿੰਦਾ ਜੀ। ਕਿਉਂਕਿ ਲਾਗਤ ਜਦੋਂ ਘਟਦੀ ਆ ਤੇ ਉਧਰ ਪ੍ਰੋਡਕਸ਼ਨ ਵੀ ਸੇਮ ਰਹਿੰਦਾ ਜਾਂ ਵੱਧਦਾ ਥੋੜਾ ਜਿਹਾ, ਤਾਂ ਕਿਸਾਨ ਨੂੰ ਕਹਿੰਦੇ ਹੁੰਦੇ ਨਾ ਜੀ, ਕਿਸਾਨ ਨੂੰ ਤੇ ਪੰਜ ਹਜ਼ਾਰ ਬਚਿਆ ਨਹੀਂ, ਯਾਨੀ ਪੰਜ ਹਜ਼ਾਰ ਰੁਪਈਆ ਬਚਿਆ ਵੀ ਨਹੀਂ, ਬਹੁਤ ਵੱਡਾ ਇੱਕ ਫਾਇਦਾ ਹੁੰਦਾ।
ਨਹੀਂ, ਅੱਜ ਦੇ ਟਾਈਮ ਦੇ ਵਿੱਚ ਅਸੀਂ ਦੇਖਦੇ ਹਾਂ ਤਾਂ ਬਹੁਤ ਸਾਰੇ ਜਿਹੜੇ ਕਿਸਾਨ ਸੀਗੇ ਤਾਂ ਉਹ ਖੇਤੀ ਛੱਡ ਰਹੇ ਨੇ।
ਹੂੰ ਹੂੰ
ਉਹ ਕਹਿੰਦੇ ਵੀ ਖੇਤੀ ਪ੍ਰੋਫਿਟੇਬਲ ਨਹੀਂ ਜਾਂ ਲਾਹੇ ਦਾ ਧੰਦਾ ਨਹੀਂ ਰਿਹਾ ਹੈਗਾ, ਲਾਹੇਵੰਦ ਨਹੀਂ ਹੈਗੀ ਖੇਤੀ, ਤਾਂ ਉਹ ਇਹਨੂੰ ਛੱਡ ਕੇ ਕਿਸੇ ਹੋਰ ਪਾਸੇ ਜਾ ਰਹੇ ਨੇ, ਜੌਬਾਂ 'ਚ ਜਾ ਰਹੇ ਨੇ। ਤਾਂ ਜੌਬ ਸੈਕਟਰ ਦੇ ਵਿੱਚ ਵੀ ਕਿਤੇ ਨਾ ਕਿਤੇ ਕਮੀ ਹੈਗੀ ਹੈ ਜਿਹੜੀ ਇਸੇ ਚੀਜ਼ ਨੂੰ ਲੈ ਕੇ ਆਈ ਆ।
ਨਹੀਂ ਜੀ, ਇਹਦੇ ਵਿੱਚ ਇਹ ਹੈ ਜੀ, ਸਾਨੂੰ ਇਸ ਚੀਜ਼ ਨੂੰ ਸਮਝਣਾ ਪਊਗਾ। ਜਦੋਂ ਅਸੀਂ ਬੜਾ ਦਿਲੋਂ ਲਗਾਵ ਕਰਦੇ ਹਾਂ ਨਾ ਕਿਸੇ ਨੂੰ, ਉਦੋਂ ਅਸੀਂ ਸਮਝਦੇ ਹਾਂ। ਸਾਨੂੰ ਆਪ ਬਹਿਣਾ ਪਊਗਾ ਵਿੱਚ ਆ ਕਰਕੇ, ਸਾਨੂੰ ਹਰ ਗੱਲ ਸਾਡੇ ਅੰਦਰ ਇੱਕ ਕਿਉਰਿਓਸਿਟੀ ਜਾਂ ਇੱਕ ਜਿਗਿਆਸਾ ਹੋਣੀ ਚਾਹੀਦੀ ਆ ਵੀ ਅਸੀਂ ਇਸ ਗੱਲ ਨੂੰ ਸਮਝੀਏ। ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਤਾਰਾਂ ਸਾਲ ਕਰਤਾਰਪੁਰ ਸਾਹਿਬ ਵਿੱਚ ਰਹਿ ਕੇ ਸਾਨੂੰ ਇਹੀ ਗੱਲ ਸਿਖਾਈ ਹੈ ਵੀ ਭਾਈ ਉਹਦੇ ਨਾਲ ਬੜੀ ਨੇੜਤਾ ਰੱਖਣੀ ਹੈ ਤੁਸੀਂ। ਕਿਉਂਕਿ ਦੇਖੋ, ਇੱਕ ਕਹਾਵਤ ਹੈਗੀ ਪੰਜਾਬੀ ਦੀ, ਕਹਿੰਦੇ ਜਿਹੜੀ ਜ਼ਮੀਨ ਹੁੰਦੀ ਹੈ ਜੱਟ ਦੀ ਮਾਂ ਹੁੰਦੀ ਹੈ, ਜ਼ਿਮੀਂਦਾਰ ਦੀ ਨਾ ਮਾਂ ਹੁੰਦੀ ਹੈ। ਤੇ ਹੁਣ ਮਾਂ ਦੇ ਨਾਲ ਜਿਹੜਾ ਪੁੱਤ ਦਾ ਰਿਸ਼ਤਾ ਹੁੰਦਾ ਤੇ ਬੜਾ ਗੂੜਾ ਹੁੰਦਾ ਹੈ, ਉਹ ਕੋਈ ਆਮ ਰਿਸ਼ਤਾ ਤੇ ਹੁੰਦਾ ਨਹੀਂ। ਤੇ ਬੜਾ ਇੱਕ ਮਾਂ ਤੇ ਬੱਚੇ ਦਾ ਚਿਹਰਾ ਪੜ੍ਹ ਕੇ ਦੱਸ ਦਿੰਦੀ ਹੈ ਵੀ ਬੱਚੇ ਦੇ ਅੰਦਰ ਕੀ ਚੱਲ ਰਿਹਾ। ਇਸੇ ਕਰਕੇ ਜਿਹੜਾ ਜ਼ਿਮੀਂਦਾਰ ਹੈ ਉਹਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਸ, ਯਾਨੀ ਕਿ ਸਾਡੀ ਮਿੱਟੀ ਨੂੰ ਕਿਹੜੀ ਜ਼ਰੂਰਤ ਆ। ਹੁਣ ਤੁਸੀਂ ਦੇਖੋ, ਸਭ ਤੋਂ ਪਹਿਲੀ ਜਿਹੜੀ ਸ਼ੁਰੂਆਤ ਅਸੀਂ ਕਰਨੀ ਆ, ਜਿਹਦੇ ਵਿੱਚ ਜਿੱਦਾਂ ਆਪਾਂ ਬੈਕਟੀਰੀਆ ਨੂੰ ਮਲਟੀਪਲਾਈ ਕਰਨਾ ਜਾਂ ਬੈਕਟੀਰੀਆ ਵਧਾਉਣੇ ਆ ਆਪਾਂ, ਤੇ ਉਹਦੇ ਵਿੱਚ ਇੱਕ ਡ੍ਰੌਪ ਦੇ ਵਿੱਚ ਹੀ ਘੱਟੋ ਘੱਟ ਕਰੋੜਾਂ ਬੈਕਟੀਰੀਆ ਬਣਦੇ ਆ ਜਿਹੜੇ, ਉਹਨਾਂ ਨੂੰ ਅਸੀਂ ਕਿੰਨੀਆਂ ਕਿੰਨਾ ਕੁ ਵਧਾ ਸਕਦੇ ਹਾਂ। ਉਹ ਮਲਟੀਪਲਾਈਂਗ ਜਿਹੜਾ ਪ੍ਰੋਸੈਸ ਆ ਜਾਂ ਆਪਾਂ ਵਧਾਉਣ ਦਾ ਜਿਹੜਾ ਸਹੀ ਤਰੀਕਾ ਵਾ, ਜੇ ਅਸੀਂ ਉਹ ਕਿਤੇ ਸਮਝ ਲਈਏ ਤੇ ਆਪਣਾ ਜ਼ਮੀਨ ਦਾ ਜਿਹੜਾ ਟੈਂਪਰੇਚਰ ਕੰਟਰੋਲ ਹੋ ਜਾਊਗਾ, ਸੁਖਾਵਾਂ ਹੋ ਜਾਊਗਾ। ਹੁਣ ਤੁਸੀਂ ਦੇਖੋ ਕੀ ਹੁੰਦਾ ਹੈ, ਆਪਣੇ ਅਕਸਰ ਜਦੋਂ ਕਿਤੇ ਬਰਸਾਤਾਂ ਪੈਂਦੀਆਂ ਨੇ, ਮਿੰਟਾਂ ਦੇ ਵਿੱਚ ਸਾਡੇ ਡੋਬਾ ਹੋ ਜਾਂਦਾ, ਮਿੰਟਾਂ ਦੇ ਵਿੱਚ ਸਾਰੇ ਬੰਨੇ ਪਾਣੀ ਭਰ ਜਾਂਦਾ ਤੇ ਮਿੰਟਾਂ 'ਚ ਹੀ ਉਹ ਫਸਲ ਸੁੱਕਣ ਵੀ ਲੱਗ ਜਾਂਦੀ ਹੈ ਥੋੜੇ ਚਿਰ ਬਾਅਦ।
ਲੱਗ ਗਿਆ।
ਇਹ ਸਾਡਾ ਜੈਵਿਕ ਸਟਰਕਚਰ ਜਿਹੜਾ ਉਹ ਵਿਗੜਿਆ ਪਿਆ ਆ। ਪਿਛਲੇ ਇੱਕ ਦਿਨ ਹੀ ਇੱਕ ਖਬਰ ਆਈ ਸੀ ਜਿਹਦੇ ਵਿੱਚ ਇੱਕ ਜਿਹੜੀ ਸੋਇਲ ਸਾਇੰਸ ਵਾਲਿਆਂ ਨੇ ਖਬਰ ਦਿੱਤੀ ਸੀ, ਕਹਿੰਦੇ ਵੀ ਸਾਡੇ ਜ਼ਮੀਨ ਦੇ ਵਿੱਚ ਜਿਹੜਾ ਆਰਗੈਨਿਕ ਕਾਰਬਨ ਆ ਉਹ ਬਹੁਤ ਘੱਟ ਆ ਸਾਰੇ ਪਾਸੇ। ਹਾਲਾਂਕਿ ਯੂਪੀ ਦੇ ਏਰੀਏ ਦੇ ਵਿੱਚ ਕੁਝ ਕੁ ਠੀਕ ਆ, ਪਰ ਆਪਣੇ ਰਾਜਸਥਾਨ ਤੇ ਪੰਜਾਬ ਦੇ ਏਰੀਏ ਦੇ ਵਿੱਚ ਕਾਫੀ ਘੱਟ ਆ, ਕਿਉਂਕਿ ਉਹ ਆਰਗੈਨਿਕ ਕਾਰਬਨ ਜਿੱਦਾਂ ਕਾਰਬਨ ਆ ਨਾ ਜਿਹੜਾ, ਉਹ ਸੋਲਾਂ ਤੱਤ ਆ ਜਿਹੜੇ ਹਰ ਇੱਕ ਪਲਾਂਟ ਨੂੰ ਚਾਹੀਦੇ, ਕਿਸੇ ਵੀ ਪੌਦੇ ਨੂੰ ਚਾਹੀਦੇ ਆ। ਜਿੱਦਾਂ ਇੱਕ ਮਾਂ, ਉਹ ਸਾਰੇ ਆਪਣੇ ਸੋਲਾਂ ਪੁੱਤਰਾਂ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਰੱਖਦੀ ਆ, ਏਦਾਂ ਹੀ ਉਹ ਜਿਹੜੇ ਕਾਰਬਨ ਆ ਉਹ ਜਿੰਨੇ ਮਾਈਕਰੋ ਨਿਊਟ੍ਰੀਐਂਟ ਆ ਜਾਂ ਵੱਡੇ ਮੈਕਰੋ ਨਿਊਟ੍ਰੀਐਂਟ ਆ, ਜਿੰਨੇ ਵੱਡੇ ਆ, ਉਹ ਸਭ ਨੂੰ ਸੰਭਾਲ ਕੇ ਰੱਖਦੀ ਆ। ਬੜੀ ਅਚਰਜ ਆ ਉਸ ਵਾਹਿਗੁਰੂ ਪਰਮੇਸ਼ਰ ਦੀ ਕੁਦਰਤ।
ਮੈਨੂੰ ਇਹ ਲੱਗ ਰਿਹਾ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਵੀ ਇਹ ਇੱਕ ਪੜ੍ਹੇ ਲਿਖੇ ਬੰਦੇ ਦੇ ਕਰਨ ਵਾਲੀ ਖੇਤੀ ਹੋ ਗਈ ਇਸ ਹਿਸਾਬ ਨਾਲ ਤਾਂ, ਜਾਂ ਇਹਨੂੰ ਕੋਈ ਸਧਾਰਨ ਬੰਦਾ ਵੀ, ਜਿਵੇਂ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਮੁੰਡੇ ਬਹੁਤ ਘੱਟ ਪੜ੍ਹੇ ਲਿਖੇ ਹੁੰਦੇ ਨੇ, ਦਸਵੀਂ ਬਾਰ੍ਹਵੀਂ ਵਾਲੇ ਮੋਸਟਲੀ, ਜਿੰਨਾ ਪਿੰਡਾਂ ਚੋਂ ਅਸੀਂ ਆਉਂਦੇ ਹਾਂ ਉੱਥੇ ਇੰਨੇ ਕੁ ਪੜ੍ਹੇ ਹੁੰਦੇ ਨੇ, ਜਾਂ ਬੀਏ ਪੜ੍ਹਿਆ ਹੋਊਗਾ, ਬੀਏ ਦੇ ਵਿੱਚ ਵੀ ਉਹਦੇ ਕੋਲੇ ਸਬਜੈਕਟ ਨਾਰਮਲੀ ਖੇਤੀ ਨਾਲ ਰਿਲੇਟਡ ਨਹੀਂ ਹੁੰਦੇ ਹੈਗੇ।
ਨਹੀਂ ਜੀ,
ਤਾਂ ਕੀ ਇਹ ਜਿਵੇਂ ਤੁਸੀਂ ਗੱਲਾਂ ਕਰ ਰਹੇ ਹੋ ਤਾਂ ਮੈਨੂੰ ਇਹ ਲੱਗਦਾ ਵੀ ਇਹ ਕਾਫੀ ਪੜ੍ਹੇ ਲਿਖਿਆਂ ਦਾ ਕੰਮ ਆ।
ਨਹੀਂ ਜੀ, ਇਹ ਪੜ੍ਹਿਆਂ ਲਿਖਿਆਂ ਦਾ ਕੰਮ ਨਹੀਂ, ਇਹ ਜੁੜਿਆਂ ਦਾ ਕੰਮ ਆ ਜੀ, ਜਿਹੜੇ ਦਿਲੋਂ ਜੁੜੇ ਨੇ ਤੇ ਜਿਨ੍ਹਾਂ ਨੇ ਅੰਦਰ ਮਿੱਟੀ ਦੀ ਖੁਸ਼ਬੂ ਨੂੰ ਸਮਝਿਆ ਹੈ।
ਅੱਛਾ ਜੀ,
ਤੇ ਕਿਉਂਕਿ ਉਹਦੇ ਵਿੱਚ ਸਾਨੂੰ ਸਾਰਾ ਅੱਜ ਕੱਲ੍ਹ ਸਾਰਾ ਕੁਝ ਅਵੇਲੇਬਲ ਹੈਗਾ। ਜੇ ਸਾਡੇ ਅੰਦਰ ਜਿਗਿਆਸਾ ਨਾ ਕਰਨ ਦੀ ਵੀ ਅਸੀਂ ਸਮਝਣ ਦੀ ਫਸਲ। ਹੁਣ ਸਾਡੇ ਬਜ਼ੁਰਗ ਕੀ ਕਰਦੇ ਸੀ, ਆ ਥੋੜਾ ਚਿਰ ਹੀ ਹੋਇਆ ਉਹਨਾਂ ਨੂੰ ਐਕਸਪਾਇਰ ਹੋਇਆ ਗੁਜ਼ਰਿਆ, ਤੇ ਉਹ ਦੱਸਦੇ ਹੁੰਦੇ ਸੀ, ਕਹਿੰਦੇ ਵੀ ਤੁਸੀਂ ਜਦੋਂ ਕੋਈ ਨਵੀਂ ਖੇਤੀ ਸ਼ੁਰੂ ਕਰਨੀ ਹੈ ਨਾ, ਚੰਗੀ ਖੇਤੀ ਸ਼ੁਰੂ ਕਰਨੀ ਹੈ, ਤੇ ਸਭ ਤੋਂ ਪਹਿਲਾਂ ਇੱਕ ਖੇਤ ਜਾਂ ਇੱਕ ਵਿੱਘਾ ਜਾਂ ਇੱਕ ਕਿੱਲਾ ਜਿਹੜਾ ਉਹਦੇ ਚਾਰ ਹਿੱਸੇ ਕਰ ਲਓ, ਤੇ ਚਾਰ ਹਿੱਸਿਆਂ ਦੇ ਵਿੱਚ ਤੁਸੀਂ ਚਾਰ ਅਲੱਗ-ਅਲੱਗ ਫਸਲਾਂ ਬੀਜਣੀਆਂ, ਇੱਕ ਫਸਲ ਕਦੇ ਨਹੀਂ ਬੀਜਣੀ ਤੁਸੀਂ।
ਠੀਕ ਹੈ ਜੀ।
ਜਦੋਂ ਤੁਸੀਂ ਇੱਕ ਫਸਲ ਬੀਜੋਗੇ ਉਹ ਫਸਲ ਮਰ ਜਾਂਦੀ ਹੈ ਕਾਰਨ ਵਰਸ਼ ਕਲਾਈਮੇਟ ਚੇਂਜ ਦੇ ਕਾਰਨ ਜਾਂ ਕੁਝ ਵੀ ਹੁੰਦਾ, ਜਾਂ ਉਹਦੇ ਵਿੱਚ ਕੋਈ ਬਿਮਾਰੀ ਪੈ ਜਾਂਦੀ, ਝਾੜ ਨਹੀਂ ਨਿਕਲਦਾ, ਤਾਂ ਹਾਂ ਕੁਦਰਤੀ ਕਰੋਪੀ ਆ ਜਾਂਦੀ ਕੋਈ, ਤਾਂ ਤੁਹਾਨੂੰ ਟੋਟਲ ਲਾਸ ਹੋ ਜਾਊਗਾ ਉਹਦੇ ਵਿੱਚੋਂ, ਇੱਕ ਕਿੱਲੇ ਦੇ ਵਿੱਚੋਂ।
ਕੁਦਰਤੀ ਕਰੋਪੀ ਆਪਾਂ ਕਹਿ ਸਕਦੇ।
ਤੇ ਤੁਸੀਂ ਕੀ ਕਰਨਾ, ਜੇ ਮੰਨ ਲਓ ਤੁਹਾਡੇ ਕੋਲ ਇੱਕ ਕਿੱਲੇ ਦੇ ਚਾਰ ਹਿੱਸੇ ਤੁਸੀਂ ਕੀਤੇ ਹੋਏ ਆ ਤੇ ਤਿੰਨ ਹਿੱਸੇ ਤੁਹਾਡੇ ਜਿਹੜੇ ਉਹ ਸੇਫ ਨੇ ਜਾਂ ਚੰਗੇ ਨੇ, ਇੱਕ ਇੱਕ ਹਿੱਸਾ ਜੇ ਤੁਹਾਡਾ ਖਰਾਬ ਵੀ ਹੋ ਗਿਆ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ ਇਹਦੇ ਵਿੱਚ।
ਹੁਣ ਆਪਾਂ ਗੱਲ ਕਰੀਏ ਅਗਲੀ, ਤਾਂ ਇਹਦੇ 'ਚ ਕਿਹੜੀਆਂ-ਕਿਹੜੀਆਂ ਫਸਲਾਂ ਕਿਸਾਨ ਬੀਜ ਸਕਦੇ ਨੇ?
ਦੇਖੋ ਜੀ, ਸਭ ਤੋਂ ਵਧੀਆ ਜਿਹੜੀ ਫਸਲ ਹੈਗੀ ਆ ਉਹ ਜੇ ਸਰਦੀਆਂ ਦੇ ਆਪਾਂ ਦੇਖੀਏ, ਜਿੱਦਾਂ ਆਪਾਂ ਹਾੜੀ ਤੇ ਸਾਉਣੀ ਦੋ ਆਪਣੇ ਜਿਹਦੇ ਸਮੈਸਟਰ ਹੁੰਦੇ ਆ, ਉਹਦੇ ਹਿਸਾਬ ਨਾਲ ਦੇਖੀਏ ਤਾਂ ਆਪਾਂ ਜਿਹੜਾ ਨਵੰਬਰ ਦੇ ਵਿੱਚ ਮਹੀਨੇ ਦੇ ਵਿੱਚ ਜਾਂ ਅੱਸੂ ਕੱਤੇ ਦੇ ਨੇੜੇ ਆਪਾਂ ਲਗਭਗ ਮਸਰ ਵੀ ਬੀਜ ਸਕਦੇ ਹਾਂ, ਛੋਲੇ ਵੀ ਬੀਜ ਸਕਦੇ ਹਾਂ।
ਦੋ ਸੀਜ਼ਨ ਨੇ ਆਪਣੇ,
ਪਰ ਆਪਾਂ ਹੁਣ ਕਈ ਜ਼ਿਮੀਂਦਾਰ ਇੱਥੋਂ ਤੱਕ ਕਹਿ ਸਕ ਕਹਿ ਦਿੰਦੇ ਆ ਵੀ ਹਜੇ ਤਾਂ ਜੀ ਸਾਡੀ ਜ਼ਮੀਨ ਮੰਨਦੀ ਨਹੀਂ ਇਹਨਾਂ ਫਸਲਾਂ ਨੂੰ। ਵਾਕਈ ਨਹੀਂ ਮੰਨਦੀ। ਹੁਣ ਜਿੱਥੇ ਹੁਣ ਟਿਊਬਵੈੱਲਾਂ ਦੇ ਪਾਣੀ ਲੱਗਣ ਲੱਗ ਗਏ, ਜਿਨ੍ਹਾਂ ਦਾ ਟੀ ਡੀ ਐਸ ਬਹੁਤ ਜ਼ਿਆਦਾ ਵਾ ਤੇ ਟੋਟਲ ਡਿਸੋਲਵ ਸੋਲਿਊਬਲ ਬਹੁਤ ਜ਼ਿਆਦਾ ਜਿਨ੍ਹਾਂ ਨੇ ਲਾਇਆ, ਤੇ ਉੱਥੇ ਹੁਣ ਇਹ ਫਸਲਾਂ ਹੁੰਦੀਆਂ ਵੀ ਨਹੀਂ। ਨਾ ਤਾਂ ਉੱਥੇ ਛੋਲੇ ਹੁੰਦੇ, ਨਾ ਉੱਥੇ ਮਸਰ ਹੁੰਦੇ ਆ, ਤੇ ਜਾਂ ਹੋਰ ਜਿਹੜੀਆਂ ਬਰਾਨੀ ਫਸਲਾਂ ਨੇ ਉਹ ਵੀ ਨਹੀਂ ਹੁੰਦੀਆਂ। ਤੇ ਹੁਣ ਹੁਣ ਉੱਥੇ ਪਹਿਲਾਂ ਤਾਂ ਉਹਨਾਂ ਮਿੱਟੀ ਨੂੰ ਥੋੜਾ ਜਿਹਾ ਸੁਧਾਰ ਕੀਤਾ ਜਾਵੇ ਉਹਨਾਂ ਉਹਨਾਂ ਦਾ, ਉਸ ਮਿੱਟੀ ਦਾ ਵੀ ਉਸ ਮਿੱਟੀ ਦਾ ਸੁਧਾਰ ਇਸ ਤਰ੍ਹਾਂ ਹੋਊਗਾ ਵੀ ਕਿਤੇ ਨਾ ਕਿਤੇ ਅਸੀਂ ਉਹਦੇ ਵਿੱਚ ਥੋੜੀ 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 ਕਰਕੇ ਅਸੀਂ ਜਿਹੜਾ ਆਪਾਂ ਸਬਜ਼ੀ ਘਰ ਵਾਸਤੇ ਲਾਉਣੇ ਆ, ਉਹ ਘਰ ਵਾਸਤੇ ਆਪਾਂ ਸਬਜ਼ੀ ਲਾਉਣੀ ਸ਼ੁਰੂ ਕਰੀਏ ਪਹਿਲਾਂ।
ਫਿਰ ਉੱਥੇ ਕਿਹੜੀਆਂ ਫਸਲਾਂ ਬੀਜੀਆਂ ਜਾਣ?
ਵੀ ਜਿਹੜੀ ਬਾਜ਼ਾਰਾਂ ਚੋਂ ਮੁੱਲ ਸਬਜ਼ੀ ਲੈਂਦੇ ਆਪਾਂ, ਉਹ ਛੱਡ ਕੇ ਘਰੋਂ ਜਦੋਂ ਆਪਾਂ ਸਬਜ਼ੀ ਲੈਂਦੇ, ਜਿਹਦੇ ਕੋਲ ਪੰਜ ਕਿੱਲੇ ਸੱਤ ਕਿੱਲੇ ਹੈਗੇ ਆ, ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹ ਸਬਜ਼ੀ ਦਾ ਥਾਂ ਅਗਲੇ ਸਾਲ ਸਾਨੂੰ ਬਦਲ ਲੈਣਾ ਚਾਹੀਦਾ, ਉਹ ਤੀਸਰੇ ਸਾਲ ਫਿਰ ਉਹ ਤੀਜਾ ਥਾਂ ਕਰ ਲੈਣਾ ਚਾਹੀਦਾ।
ਠੀਕ ਹੈ।
ਤੇ ਜਿਹੜੇ ਥਾਂ ਪਹਿਲੇ ਸਾਲ ਸਬਜ਼ੀ ਸੀ, ਤੁਸੀਂ ਦੇਖੋਗੇ ਵੀ ਉੱਥੇ ਉਸ ਥਾਂ ਤੇ ਤੁਸੀਂ ਜੇ ਕੋਈ ਘੱਟ ਪਾਣੀ ਵਾਲੀ ਫਸਲ ਬੀਜਦੇ ਹੋ ਤਾਂ ਬਹੁਤ ਵਧੀਆ ਝਾੜ ਦਿੰਦੀ ਹੈ।
ਇਹ ਆਪਾਂ ਜਿਹੜੇ ਆਪਾਂ ਪਸ਼ੂਆਂ ਵਾਸਤੇ ਚਾਰਾ ਬੀਜਦੇ ਹਾਂ, ਪੱਠੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਰਸੀਮ ਹੋ ਗਿਆ, ਚਰੀ ਹੋ ਗਈ, ਆਪਣੇ ਦੋ ਮੋਸਟਲੀ ਇਸ ਸੀਜ਼ਨ ਤੇ ਚੱਲਦੇ ਨੇ।
ਬਿਲਕੁਲ। ਹੂੰ ਹੂੰ ਚਰੀ ਹੋ ਗਈ ਜੀ। ਹੂੰ
ਸਿਆਲਾਂ ਦੇ ਵਿੱਚ ਅਸੀਂ ਬਰਸੀਮ ਤੇ ਗਰਮੀਆਂ 'ਚ ਚਰੀ ਚੱਲਦੀ ਆ, ਤਾਂ ਇਹ ਇਹਨਾਂ ਤੋਂ ਵੀ ਅਸੀਂ ਸ਼ੁਰੂਆਤ ਕਰ ਸਕਦੇ ਹਾਂ।
ਹਾਂਜੀ, ਬਿਲਕੁਲ ਜੀ, ਕਰ ਸਕਦੇ ਹਾਂ, ਪਰ ਕੋਸ਼ਿਸ਼ ਇਹ ਕਰੀਏ ਜੇ ਤੁਸੀਂ ਆਰਗੈਨਿਕ ਜਾਂ ਕੁਦਰਤੀ ਖੇਤੀ ਕਰਨੀ ਹੈ ਤਾਂ ਸਾਨੂੰ ਸਭ ਤੋਂ ਪਹਿਲਾਂ ਆਪਣੇ ਬੀਜ ਆਪ ਸੰਭਾਲਣੇ ਪੈਣਗੇ। ਜੇ ਅਸੀਂ ਬੀਜਾਂ ਨੂੰ ਸੰਭਾਲਦੇ ਹਾਂ ਤੇ ਆਪਾਂ ਘਰੋਂ ਲੈ ਕਰਕੇ ਬੀਜ, ਆਪਾਂ ਘਰੇ ਰੱਖੇ ਹੋਏ ਬੀਜ, ਬੀਜਾਂ ਨੂੰ ਕਿੱਦਾਂ ਸੰਭਾਲਦੇ ਆ, ਪੁਰਾਣੇ ਬੀਜਾਂ ਨੂੰ ਉਹ ਸੰਭਾਲ ਕਰਕੇ ਜਦੋਂ ਆਪ ਆਪਣੇ ਬੀਜ ਬੀਜਾਂਗੇ, ਫਿਰ ਸਾਡਾ ਜਿਹੜਾ ਕੁਦਰਤੀ ਖੇਤੀ ਦਾ ਰਾਹ ਜਿਹੜਾ ਹੋਰ ਸੁਖਾਵਾਂ ਹੋ ਜਾਊਗਾ।
ਪਰ ਜਿਹੜੇ ਹੁਣ ਆਹ ਹਾਈਬ੍ਰਿਡ ਬੀਜ ਆਏ ਨੇ, ਇਹ ਤਾਂ ਆਪਾਂ ਦੂਜੀ ਵਾਰ ਇਹਨਾਂ ਨੂੰ ਆਪਾਂ ਘਰ ਦਾ ਵੀ ਤਿਆਰ ਹੀ ਨਹੀਂ ਕਰ ਸਕਦੇ ਇਸ ਫਸਲ ਤੋਂ ਤਾਂ।
ਕਰ ਸਕਦੇ ਹਾਂ, ਬਟ ਕਿਤੇ ਨਾ ਕਿਤੇ ਦੇਖੋ ਤੁਸੀਂ, ਜੇ ਆਪਾਂ ਨੂੰ ਥੋੜਾ ਜਿਹਾ ਇਸ ਪ੍ਰੋਸੈਸ ਬਾਰੇ ਪਤਾ ਵੀ ਸੀਡ ਜਰਮੀਨੇ ਜਰਮੀਨੇਸ਼ਨ ਹੈ ਜਿਹੜੀ ਸੀਡਾਂ ਦੀ ਜਾਂ ਉਗਾ ਸ਼ਕਤੀ ਹੈ ਜਿਹੜੀ, ਨਹੀਂ ਤਾਂ ਆਮ ਆਪਾਂ ਪੈਕਟਾਂ ਤੇ ਵੇਖਦੇ ਹਾਂ ਲਗਭਗ ਪਝੱਤਰ ਪਰਸੈਂਟ ਅੱਸੀ ਪਰਸੈਂਟ ਉਹਨਾਂ ਦੀ ਜਰਮੀਨੇਸ਼ਨ ਉਗਾ ਸ਼ਕਤੀ ਦਿੱਤੀ ਹੁੰਦੀ ਹੈ, ਤੇ ਅਸੀਂ ਕੋਸ਼ਿਸ਼ ਕਰੀਏ ਪਚਾਨਵੇਂ ਪਰਸੈਂਟ ਤੱਕ ਉਸ ਚੀਜ਼ ਨੂੰ ਉਗਾ ਸਕਦੇ ਹਾਂ। ਜੇ ਅਸੀਂ ਕੋਈ ਜਿੱਦਾਂ ਕੋਈ ਬੈਕਟੀਰੀਅਲ ਕਲਚਰ ਆਪਾਂ ਜੇ ਕੋਈ ਬਣਾ ਕਰਕੇ ਘਰੇ, ਜਾਂ ਉਸ ਤੋਂ ਬਾਅਦ ਜਿੱਦਾਂ ਵੇਸਟ ਡੀਕੰਪੋਜ਼ਰ ਆਉਂਦਾ ਵਾ, ਜਿਹੜਾ ਮਿੱਟੀ ਦੇ ਵਿੱਚ ਜਿਹੜਾ ਰੌਕ ਫਾਸਫੇਟ ਆ ਉਹਨੂੰ ਡੀਕੰਪੋਜ਼ ਕਰਦਾ, ਖਤਮ ਕਰਦਾ, ਉਹਨੂੰ ਉਹਦੇ ਨਾਲ ਜੇ ਆਪਾਂ ਬੀਜਾਂ ਨੂੰ ਟਰੀਟ ਕਰਦੇ ਹਾਂ, ਜੇ ਹਾਈਬ੍ਰਿਡ ਬੀਜ ਵੀ ਹੁੰਦੇ ਆ, ਤਾਂ ਵੀ ਉਹ ਕਿਤੇ ਨਾ ਕਿਤੇ ਬਹੁਤ ਵਧੀਆ ਝਾੜ ਦੇ ਕੇ ਜਾਂਦੇ ਆ।
ਨਹੀਂ, ਹੁਣ ਮੋਸਟਲੀ ਸੁਣਨ ਦੇ ਵਿੱਚ ਇਹ ਆਉਂਦਾ ਨਾ, ਜਿਵੇਂ ਜ਼ਿਮੀਂਦਾਰ ਪੁਰਾਣਾ, ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤਾਂ ਅਸੀਂ ਆਪਣੇ ਬਜ਼ੁਰਗਾਂ ਨੂੰ ਦੇਖਦੇ ਸੀਗੇ, ਨਰਮੇ ਦਾ ਬੀਜ ਸਾਡੇ ਘਰ ਦਾ ਹੁੰਦਾ ਸੀ, ਬਰਸੀਨ ਦਾ ਬੀਜ ਸਾਡੇ ਘਰ ਦਾ ਹੁੰਦਾ, ਕਣਕ ਦਾ ਬੀਜ ਸਾਡੇ ਘਰ ਦਾ ਹੁੰਦਾ ਸੀ, ਸਰ੍ਹੋਂ ਦਾ ਬੀਜ ਸਾਡੇ ਘਰ ਦਾ ਹੁੰਦਾ ਸੀਗਾ, ਤੇ ਉਹ ਫਸਲਾਂ ਦਾ ਝਾੜ ਕਿਤੇ ਨਾ ਕਿਤੇ ਹਰ ਸਾਲ ਵੱਧਦਾ ਸੀਗਾ।
ਹੂੰ ਹੂੰ ਬਿਲਕੁਲ ਜੀ, ਸਵਾਹ ਦੇ ਵਿੱਚ ਰਗੜ ਕੇ ਚੰਗੀ ਤਰ੍ਹਾਂ। ਬਿਲਕੁਲ, ਹਾਂਜੀ ਹਾਂ,
ਜਾਂ ਤਾਂ ਉਦੋਂ ਅਸੀਂ ਰਸਾਇਣਿਕ ਖੇਤੀ ਵੱਲ ਵੱਧ ਰਹੇ ਸੀਗੇ, ਅਸੀਂ ਹਰ ਸਾਲ ਰਸਾਇਣ ਦੀ ਮਾਤਰਾ ਜ਼ਿਆਦਾ ਯੂਜ਼ ਕਰਨ ਲੱਗ ਪਏ ਸੀ, ਤਾਂ ਉਹ ਝਾੜ ਦਾ ਫਰਕ ਪੈ ਰਿਹਾ ਸੀਗਾ। ਬਟ ਹੁਣ ਜਦੋਂ ਤੋਂ ਹਾਈਬ੍ਰਿਡ ਬੀਜ ਆਏ ਨੇ ਤਾਂ ਮੋਸਟਲੀ ਕਈ ਕਿਸਾਨਾਂ ਨੇ ਉਸ ਨੂੰ ਰੱਖ ਕੇ ਦੇਖਿਆ, ਆਪਣਾ ਬੀਜ ਤਿਆਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹ ਅਗਲੇ ਸਾਲ ਜਾਂ ਤਾਂ ਉਹਨੂੰ ਬਿਮਾਰੀ ਫਸਲ ਨੂੰ ਵੱਧ ਪਈ ਆ ਤੇ ਝਾੜ ਵੀ ਉਹਦਾ ਘਟਿਆ ਵਾ।
ਬਿਲਕੁਲ। ਹੂੰ ਹੂੰ ਹੂੰ
ਤਾਂ ਇਸ ਡਰ ਤੋਂ ਸ਼ਾਇਦ ਕਿਸਾਨ ਉਹ ਨਵੀਂ ਚੀਜ਼ ਨਹੀਂ ਸ਼ੁਰੂ ਕਰ ਪਾ ਰਿਹਾ ਹੈਗਾ।
ਉਹਦੇ ਵਿੱਚ ਜੀ ਜਦੋਂ ਹੁਣ ਤੁਸੀਂ ਦੇਖੋ, ਜਦੋਂ ਫਸਟਲੀ ਹਾਈਬ੍ਰਿਡ ਯੂਜ਼ ਕੀਤੇ ਅਸੀਂ ਪਹਿਲਾਂ ਪਹਿਲੇ ਸਾਲ ਯੂਜ਼ ਕੀਤੇ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਸਾਡੀ ਇੱਕ ਡਿਮਾਂਡ ਜਾਂ ਵੱਧਦੀ ਰਹੀ ਵੀ ਜੀ ਹਾਈਬ੍ਰਿਡ, ਸਾਡੇ ਮਨ ਵਿੱਚ ਇਹ ਵੀ ਡਰ ਪਾਇਆ ਗਿਆ ਨਾ ਜਦੋਂ ਹਾਈਬ੍ਰਿਡ ਸੀਡ ਆਏ, ਜਿੱਦਾਂ ਬੋਲਗਾਰਡ ਦੇ ਆਏ ਸੀਡਸ ਆਏ, ਜਿਹਦੇ ਨਰਮੇ ਦੇ ਸੀਡ ਆਏ, ਵੀ ਜੀ ਇਹ ਬਹੁਤ ਨਿਕਲਦੇ ਆ। ਸਾਨੂੰ ਇਹ ਵੀ ਇਹ ਵੀ ਦੱਸਿਆ ਗਿਆ ਵੀ ਘੱਟੋ ਘੱਟ ਦਸ ਦਸ ਬਾਰਾਂ ਬਾਰਾਂ ਕੁਇੰਟਲ ਤੱਕ ਨਰਮਾ ਨਿਕਲ ਜਾਂਦਾ। ਹੋ ਸਕਦਾ ਚੰਗੀਆਂ ਪੈਲੀਆਂ ਦੇ ਵਿੱਚ ਨਿਕਲ ਜਾਂਦਾ ਹੋਵੇ, ਪਰ ਉਹਦੇ ਨਾਲ ਨਾਲ ਸਾਨੂੰ ਆਪਣੀ ਮਿੱਟੀ ਸੁਧਾਰ ਵੱਲ ਵੀ ਇੱਕ ਗੌਰ ਰੱਖਣੀ ਚਾਹੀਦੀ ਸੀਗੀ, ਜਿਹੜੀ ਅਸੀਂ ਕਿਤੇ ਨਾ ਕਿਤੇ ਓਵਰ ਕਰਕੇ, ਜਿਸ ਤਰ੍ਹਾਂ ਡੀ ਏ ਪੀ, ਯੂਰੀਆ ਜਾਂ ਉਸ ਤੋਂ ਬਾਅਦ ਸੁਪਰ ਦਾ ਜ਼ਿਆਦਾ ਯੂਜ਼ ਕਰਕੇ ਉਹ ਕਿਤੇ ਨਾ ਕਿਤੇ ਰੌਕ ਫਾਸਫੇਟ ਇੰਨਾ ਮਿੱਟੀ ਦੇ ਵਿੱਚ ਇਕੱਠਾ ਕਰ ਲਿਆ, ਉਹਦੇ ਬੌਂਡਸ ਬਣਨੇ ਸ਼ੁਰੂ ਹੋ ਗਏ ਤੇ ਪੌਦੇ ਨੂੰ ਈਜ਼ੀਲੀ ਮਿਲਦਾ ਨਹੀਂ। ਜਿਹੜੇ ਮਾਈਕਰੋ ਨਿਊਟ੍ਰੀਐਂਟ ਆ, ਸੋਲਾਂ ਜਿਹੜੇ ਤੱਤ ਚਾਹੀਦੇ ਨੇ, ਉਹ ਕਿਤੇ ਨਾ ਕਿਤੇ ਉਹ ਸਾਰਾ ਸਿਸਟਮ ਹੀ ਉੱਥੇ, ਜਿੱਦਾਂ ਆਪਾਂ ਕਹਿੰਦੇ ਪੌਦਾ ਮੁਰਝਾਉਣ ਲੱਗ ਗਿਆ। ਮੁਰਝਾਉਣ ਕਿਉਂ ਲੱਗ ਗਿਆ? ਵੀ ਉਹਨੂੰ ਅਸਲੀ ਖੁਰਾਕ ਆ ਜਿਹੜੀ ਉਹ ਮਿਲੀ ਨਹੀਂ, ਉਹ ਬੌਂਡਸ ਦੇ ਰੂਪ ਦੇ ਵਿੱਚ ਮਿੱਟੀ ਦੇ ਵਿੱਚ ਪਈ ਆ ਹਜੇ।
ਆਪਾਂ ਗੱਲ ਕਰ ਰਹੇ ਸੀਗੇ ਫਸਲਾਂ ਦੀ, ਕਿਹੜੀਆਂ ਕਿਹੜੀਆਂ ਫਸਲਾਂ ਨੇ, ਆਪਾਂ ਦੁਬਾਰਾ ਫਿਰ ਉੱਥੇ ਹੀ ਆਉਂਦੇ ਹਾਂ।
ਹੂੰ
ਤਾਂ ਕੀ ਤੁਸੀਂ ਸਾਨੂੰ ਦੱਸ ਸਕਦੇ ਹੋ ਜਿਵੇਂ ਨਰਮਾ ਵਾ, ਕੀ ਆਪਾਂ ਇਹ ਵੀ ਔਰਗੈਨਿਕ ਕਰ ਸਕਦੇ ਹਾਂ?
ਹੂੰ
ਕਣਕ ਆ ਜਿਹੜੀ ਉਹ ਵੀ ਔਰਗੈਨਿਕ ਕਰ ਸਕਦੇ ਹਾਂ, ਜੇ ਆਪਾਂ ਕਮਰਸ਼ੀਅਲ ਫਸਲਾਂ 'ਚ ਹੀ ਰਹਿਣਾ ਹੋਵੇ ਤਾਂ?
ਬਿਲਕੁਲ ਜੀ, ਬਿਲਕੁਲ। ਜਿੱਦਾਂ ਹੁਣ ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸ ਦਿਆਂ ਵੀ ਜਿੱਦਾਂ ਇੱਕ ਕਿਸਾਨ ਦੇ ਹੱਥ ਦੇ ਵਿੱਚ ਜੇ ਕਹੀ ਫੜੀ ਹੋਵੇ ਤੇ ਦੂਸਰੇ ਹੱਥ ਵਿੱਚ ਤੱਕੜੀ ਫੜ ਲਏ ਤਾਂ ਬਹੁਤ ਚੰਗਾ ਹੈ। ਪਰ ਚਲੋ ਠੀਕ ਹੈ, ਕਮਰਸ਼ੀਅਲ ਫਸਲਾਂ ਬੀਜਦਾ ਹੁਣ, ਕਿਉਂਕਿ ਹਿਸਾਬ ਆ ਗਿਆ ਇਹਨੂੰ ਬੀਜਣ ਦਾ, ਪਾਲਣ ਦਾ ਤੇ ਉਸ ਤੋਂ ਬਾਅਦ ਵੇਚਣ ਦਾ, ਕਿਉਂਕਿ ਮੰਡੀਕਰਨ ਸੌਖਾ ਇਹਨਾਂ ਚੀਜ਼ਾਂ ਦਾ। ਜਿੱਦਾਂ ਝੋਨੇ ਦਾ ਮੰਡੀਕਰਨ ਸੌਖਾ ਹੈ, ਕਣਕ ਦਾ, ਸਰ੍ਹੋਂ ਦਾ, ਉਸ ਤੋਂ ਬਾਅਦ ਨਰਮੇ ਦਾ ਜਾਂ ਕੁਝ ਹੋਰ ਫਸਲਾਂ ਨੇ ਆ ਗਈਆਂ ਐਤਕੀ। ਐਤਕੀ ਸਾਡੇ ਕਿਸਾਨ ਕਈ ਇੱਥੋਂ ਹੋਰ ਵੀ ਹੈਗੇ ਆ ਜਿਨ੍ਹਾਂ ਨੇ ਸੌਂਫ ਦੀ ਖੇਤੀ ਬੜੇ ਸ਼ੌਂਕ ਨਾਲ ਕੀਤੀ ਹੈ ਤੇ ਇੱਕੋ ਵਾਰੀ ਉਹ ਸੌਂਫ ਆ ਜਾਂਦੀ ਹੈ ਤੇ ਇੱਕੋ ਵਾਰੀ ਵੱਢ ਲੈਂਦੇ ਆ ਤੇ ਲਗਭਗ ਢਾਈ ਕੁ ਕੁਇੰਟਲ ਦਾ ਰੇਸ਼ੀਓ ਉਹਨਾਂ ਦਾ ਰਹਿੰਦਾ ਜਿਹੜਾ ਫਸਲ ਦਾ, ਕਿੱਲੇ ਦਾ।
ਕਿੱਲੇ ਦਾ।
ਤੇ ਉਹ ਚੀਜ਼ਾਂ ਨੇ ਕਿਤੇ ਨਾ ਕਿਤੇ ਸਾਨੂੰ ਉਸ ਚੀਜ਼ ਵੱਲ ਵੀ ਆਉਣਾ ਜਾਂ ਸਾਨੂੰ ਕੁਝ ਨਾ ਕੁਝ ਨਵਾਂ ਟਰਾਈ ਕਰਨਾ ਪਊਗਾ।
ਤੇ ਆਪ ਸਾਨੂੰ ਜੇ ਅਸੀਂ ਬਿਜ਼ਨਸਮੈਨ ਬਣਨਾ, ਆਪ ਸਾਨੂੰ ਆਪਦੀ ਫਸਲ ਆਪ ਆਪਦੇ ਰੇਟ ਆਪ ਤੈਅ ਕਰਨੇ ਪੈਣਗੇ। ਹੁਣ ਦੇਖੋ ਤੁਸੀਂ ਫੂਡ ਇਨਫਲੇਸ਼ਨ ਕਿੰਨਾ ਵਾ, ਖਾਦ ਖਾਣ ਵਾਲੀਆਂ ਚੀਜ਼ਾਂ ਦੀ ਮਹਿੰਗਾਈ ਕਿੰਨੀ ਆ, ਲਗਭਗ ਦਸ ਬਾਰਾਂ ਪਰਸੈਂਟ ਦੇ ਨੇੜੇ ਆ। ਇਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਸਾਢੇ ਚਾਰ ਮਹੀਨੇ ਐਤਕੀ ਗਰਮੀ ਪਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਹ ਇਨਫਲੇਸ਼ਨ ਜੇ ਹੋਰ ਵੱਧ ਗਈ ਤਾਂ ਫਿਰ ਵਾਪਸ ਪਿੰਡਾਂ ਨੂੰ ਰੁੱਖ ਕਰਨਾ ਪਊਗਾ।
ਨਹੀਂ, ਜਿਹੜੀ ਤੁਸੀਂ ਹੁਣ ਗੱਲ ਕਰ ਰਹੇ ਹੋ ਕਿਸਾਨੀ ਤੇ ਤੱਕੜੀ ਦੀ, ਵੀ ਕਿਸਾਨ ਆਪਣਾ ਵਪਾਰ ਸ਼ੁਰੂ ਕਰੇ, ਜਿਹੜੇ ਇਹ ਸਰਕਾਰ ਤਿੰਨ ਕਾਨੂੰਨ ਲੈ ਕੇ ਆਈ ਸੀਗੀ, ਉਹ ਵੀ ਤਾਂ ਇਸੇ ਤਰਜ਼ ਤੇ ਸੀਗੇ।
ਹੂੰ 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 ਹੂੰ
ਸਰਕਾਰ ਕਹਿੰਦੀ ਸੀ ਵੀ ਤੁਸੀਂ ਆਪਣਾ ਵਪਾਰ ਆਪ ਕਰੋ, ਤੇ ਫਿਰ ਆਪਾਂ ਕਿੰਨਾ ਲੰਬਾ ਸਮਾਂ ਆਪਾਂ ਉਹਦੇ ਲਈ ਸੰਘਰਸ਼ ਕੀਤਾ ਵੀ ਨਹੀਂ, ਸਾਡੀਆਂ ਫਸਲਾਂ ਦੇ ਮੁੱਲ ਸਾਨੂੰ ਐਮ ਐਸ ਪੀ ਹੀ ਦਿਓ।
ਹੁਣ ਜੀ ਇੱਕ ਵੇਖੋ ਤੁਸੀਂ ਵੀ ਵੀ ਹੁਣ ਆਪਣੀ ਰਸੋਈ ਦੇ ਵਿੱਚ ਬਹੁਤ ਚੀਜ਼ਾਂ ਯੂਜ਼ ਹੁੰਦੀਆਂ ਨੇ। ਦਾਲਾਂ ਦੇ ਵਿੱਚ ਵੀ ਦੇਖ ਲਈਏ ਤੇ ਘੱਟੋ ਘੱਟ ਅੱਠ ਦਸ ਕਿਸਮ ਦੀਆਂ ਦਾਲਾਂ ਨੇ। ਉਸ ਤੋਂ ਬਾਅਦ ਮਸਾਲਿਆਂ ਦੇ ਵਿੱਚ ਦੇਖ ਲਈਏ ਜੀ, ਸਾਡੇ ਮਿਰਚਾਂ ਵੀ ਹੈਗੀਆਂ, ਹਲਦੀ ਵੀ ਹੈਗੀ ਆ, ਉਸ ਤੋਂ ਬਾਅਦ ਧਨੀਆ ਵੀ ਹੈਗਾ, ਤੇ ਹੋਰ ਇਹੋ ਜਿਹੀਆਂ ਫਸਲਾਂ ਵੀ ਹੈਗੀਆਂ ਜਿੱਦਾਂ ਅਜਵਾਇਣ ਹੋ ਗਈ, ਸੌਂਫ ਹੋ ਗਈ, ਲਸਣ ਹੋ ਗਿਆ, ਪਿਆਜ਼ ਹੋ ਗਏ, ਬਹੁਤ ਫਸਲਾਂ ਨੇ ਸਾਡੀਆਂ। ਬਜ਼ੁਰਗ ਤਾਂ ਸਾਡੇ ਇੱਥੋਂ ਤੱਕ ਕਹਿੰਦੇ ਸੀ, ਕਹਿੰਦੇ ਅਸੀਂ ਇਕੱਲਾ ਲੂਣ ਲੈ ਕੇ ਆਉਂਦੇ ਸੀ, ਬਾਕੀ ਸਭ ਕੁਝ ਸਾਡੇ ਘਰ ਦਾ ਹੀ ਸੀ। ਤੇ ਹੁਣ ਜਿੱਥੋਂ ਹੁਣ ਤੁਸੀਂ ਐਮ ਐਸ ਪੀ ਦੀ ਗੱਲ ਕੀਤੀ ਆ ਵੀ ਮਿਨੀਮਮ ਜਿਹੜਾ ਸੇਲ ਪ੍ਰਾਈਸ ਆ, ਵੇਚਣ ਦਾ ਪ੍ਰਾਈਸ ਆ, ਉਹ ਤੈਅ ਹੋਣਾ ਚਾਹੀਦਾ। ਤੇ ਉਹ ਹੁਣ ਤੈਅ ਹੋਣ ਦਾ ਕਾਰਨ ਮੰਗਦੇ ਕਿਸਾਨ ਕਿਉਂ ਆ? ਉਹ ਇਸੇ ਕਰਕੇ ਮੰਗਦੇ ਆ ਵੀ ਅਸੀਂ ਰਸਾਇਣਿਕ ਖੇਤੀ ਕਰਕੇ ਖਰਚਾ ਜਿਹੜਾ ਬਹੁਤ ਜ਼ਿਆਦਾ ਕਰ ਚੁੱਕੇ ਹਾਂ। ਇੱਕ ਫਸਲ ਤੇ ਸਾਡਾ ਜਾਂ ਇੱਕ ਕਿੱਲੇ ਤੇ ਆਪਾਂ ਲਾਈਏ ਘੱਟੋ ਘੱਟ ਦਸ ਦਸ ਹਜ਼ਾਰ ਰੁਪਏ ਸਾਡਾ ਇੱਕ ਕਿੱਲੇ ਤੇ ਖਰਚਾ ਹੋ ਜਾਂਦਾ। ਤੇ ਤਾਂ ਹੀ ਅਸੀਂ ਕਹਿੰਦੇ ਵੀ ਸਾਡਾ ਮਿਨੀਮਮ ਸੇਲ ਪ੍ਰਾਈਸ ਸਾਨੂੰ ਮਿਲਣਾ ਚਾਹੀਦਾ, ਵੀ ਜਿਹਦੇ ਨਾਲ ਸਾਨੂੰ ਜਿਹੜਾ ਵਿਚਲਾ ਪ੍ਰੋਫਿਟ ਆ, ਮਾਰਜਨ ਪ੍ਰੋਫਿਟ ਜਿਹੜਾ, ਉਹ ਸਾਨੂੰ ਮਿਲ ਜਾਇਆ ਕਰੇ। ਤੇ ਕਿਤੇ ਨਾ ਜੇ ਅਸੀਂ ਕੁਦਰਤੀ ਖੇਤੀ ਵੱਲ ਆਉਂਦੇ ਆ ਤਾਂ ਤੁਸੀਂ ਦੇਖੋਗੇ ਵੀ ਇੱਕ ਤਾਂ ਸਾਨੂੰ ਐਮ ਐਸ ਪੀ ਦੀ ਵੀ ਲੋੜ ਘੱਟ ਜੂਗੀ ਸਾਡੀ, ਕਿਉਂਕਿ ਸਾਡੇ ਸਾਰਾ ਕੁਝ ਹੀ ਘਰ ਦਾ ਹੋ ਜਾਣਾ ਮੁੜ ਕੇ, ਸਾਡੀ ਜਿਹੜੀ ਫੂਡ ਇਨਫਲੇਸ਼ਨ ਉਹ ਵੀ ਘੱਟ ਜੂਗੀ, ਸਾਰੇ ਪਾਸੇ ਫਰਕ ਪਊਗਾ ਮੁੜ ਕੇ। ਬਜ਼ੁਰਗ ਬਹੁਤ ਸਿਆਣੇ ਸੀ ਸਾਡੇ ਜੀ, ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਦਿੱਤੀ ਸਿੱਖਿਆ ਨੂੰ ਸਾਨੂੰ, ਜੇ ਕਿਤੇ ਹੈ ਬਜ਼ੁਰਗ ਕੋਈ ਨੱਬੇ ਬਾਨਵੇਂ ਸਾਲ ਦਾ, ਸਾਨੂੰ ਉਹਦੇ ਕੋਲ ਬਹਿ ਕੇ ਉਹਨਾਂ ਦੇ ਸਮੇਂ ਦੀ ਵਿਚਾਰ ਕਰਨੀ ਚਾਹੀਦੀ ਹੈ।
ਨਹੀਂ, ਅਸੀਂ ਛੋਟੇ ਹੁੰਦੇ ਆਮ ਦੇਖਦੇ ਰਹੇ ਹਾਂ, ਸਾਡੇ ਸਬਜ਼ੀਆਂ ਬੀਜਦੇ ਸੀ ਜਾਂ ਬਰਸੀਨ ਬੀਜਣਾ ਤਾਂ ਉਹਦੇ ਨਾਲ ਸੌਂਫ ਵੱਟਾਂ ਦੇ ਬੀਜਦੇ ਰਹੇ ਨੇ।
ਬਿਲਕੁਲ। ਹੂੰ ਹੂੰ
ਫਿਰ ਸਣ ਹੁੰਦੀ ਸੀਗੀ, ਬਾਪੂ ਜੀ ਉਹਨੀ ਸਣ ਦੇ ਰੱਸੇ ਵੱਟਦੇ ਰਹੇ ਨੇ।
ਬਿਲਕੁਲ ਜੀ।
ਠੀਕ ਹੈ, ਉਹ ਫਿਰ ਸਣ ਕਹਿੰਦੇ ਸੀਗੇ ਵੀ ਜਾਂ ਜਿਹੜਾ ਆਪਣੇ ਝਿੰਜਣ ਹੁੰਦਾ ਸੀਗਾ, ਝਿੰਜਣ ਦਾ ਹੁਣ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਝਿੰਜਣ ਹੁੰਦਾ ਕੀ ਆ।
ਹੂੰ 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 ਹੂੰ
ਤਾਂ ਉਹ ਉਹਨੂੰ ਬੀਜਦੇ ਸੀਗੇ, ਬਾਅਦ ਚ ਉਹਨੂੰ ਵਿੱਚ ਵਾਹ ਦਿੰਦੇ ਸੀਗੇ,
ਹਰੀ ਖੇਤ, ਹਰੀ ਜਿੱਦਾਂ ਖਾਦ ਦਾ ਕੰਮ ਕਰਦਾ ਸੀ।
ਉਹ ਹਰੀ ਖਾਦ ਦਾ ਕੰਮ ਕਰਦਾ ਸੀਗਾ। ਤੇ ਇਹ ਹੁਣ ਕੋਈ ਨਵੀਂ ਚੀਜ਼ ਤਾਂ ਇਹਦੇ ਚ ਜਿਹੜਾ ਆਪਾਂ ਜੇ ਤੁਸੀਂ ਜਿਹੜੀ ਜੈਵਿਕ ਖੇਤੀ ਦੀ ਗੱਲ ਕਰ ਰਹੇ ਹੋ, ਤਾਂ ਉਹਨੂੰ ਜਿਹੜਾ ਆਪਾਂ ਨੇ ਸਿਰਫ ਇੱਕ ਸਾਇੰਸ ਨੇ ਸਾਨੂੰ ਉਹ ਕਨਸੈਪਟ ਦੇ ਰਹੀ ਆ, ਤਾਂ ਸ਼ਾਇਦ ਉਹ ਸ਼ਬਦਾਂ ਦਾ ਕਿਤੇ ਨਾ ਕਿਤੇ ਬਦਲਾਵ ਹੋ ਰਿਹਾ।
ਹੂੰ ਹੂੰ
ਜਾਂ ਜਿਵੇਂ ਆਪਾਂ ਹੁਣ ਕਹਿ ਦਈਏ ਵੀ ਅੰਗਰੇਜ਼ੀ ਦੇ ਵਿੱਚ ਉਹ ਉਹਨਾਂ ਨੂੰ ਜਿਵੇਂ ਤੁਸੀਂ ਬੈਕਟੀਰੀਆ ਯੂਜ਼ ਕਰ ਰਹੇ ਹੋ ਜਾਂ ਕੋਈ ਉਹਦੇ ਮਲਟੀਪਲੀਕੇਸ਼ਨ ਦਾ ਕੰਮ ਕਰ ਰਹੇ ਆ, ਜਾਂ ਹੋਰ ਆ, ਐਕਚੁਅਲੀ ਉਹ ਪ੍ਰੋਸੈਸ ਤਾਂ ਉਹ ਪੁਰਾਣਾ ਹੀ ਫੋਲੋ ਕਰ ਰਹੇ ਆ ਨਾ।
ਹਾਂ, ਪ੍ਰੋਸੈਸ ਤਾਂ ਪੁਰਾਣਾ ਜੀ, ਬਟ ਆਪਾਂ ਕੀ ਆ ਹੁਣ ਥੋੜਾ ਜਿਹਾ ਆਪਾਂ ਉਹਨੂੰ ਇੰਗਲਿਸ਼ ਦੇ ਵਿੱਚ ਸ਼ਬਦ ਵਰਤ ਲੈਂਦੇ ਹਾਂ ਤੇ ਉਹ ਜਿਹੜੇ ਦਸ ਬਾਰਾਂ ਪੜ੍ਹੇ ਹੁੰਦੇ ਜੀ, ਜਿੱਦਾਂ ਆਮ ਘੱਟ ਪੜ੍ਹੇ ਹੁੰਦੇ, ਉਹ ਕਨਫਿਊਜ਼ ਹੋ ਜਾਂਦੇ ਜੀ, ਇਹ ਤਾਂ ਬਹੁਤ ਪੜ੍ਹਿਆਂ ਲਿਖਿਆਂ ਦਾ ਕੰਮ ਆ, ਹੈਂ। ਤੇ ਜੀ ਚਲੋ ਠੀਕ ਹੈ, ਜਿਹੜੇ ਪੁਰਾਣੇ ਬਜ਼ੁਰਗ ਸਨ ਉਹ ਫਿਰ ਕਿੰਨਾ ਕੁ ਪੜ੍ਹੇ ਸਨ, ਉਹਨਾਂ ਦੀ ਸਿਹਤ ਵੀ ਸਾਡੇ ਨਾਲੋਂ ਚੰਗੀ ਸੀ, ਉਹਦੇ ਘਰ ਉਹਨਾਂ ਦੇ ਘਰ ਦਾਣੇ ਵੀ ਸਾਡੇ ਨਾਲੋਂ ਚੰਗੇ ਸੀਗੇ, ਉਹ ਜੌਂ ਵੀ ਖਾਂਦੇ ਸੀਗੇ ਠੰਡ ਦੇ ਵਿੱਚ, ਗਰਮੀ ਦੇ ਵਿੱਚ, ਠੰਡ ਦੇ ਵਿੱਚ ਉਹ ਬਾਜਰਾ ਖਾਂਦੇ ਸੀਗੇ। ਕਿੰਨੀਆਂ ਫਸਲਾਂ ਸੀ ਉਹਨਾਂ ਕੋਲ ਅੰਨ ਦੇ ਤੌਰ ਤੇ ਵੇਖੀਏ ਤਾਂ। ਸਾਡੇ ਕੋਲ ਕੀ ਰਹਿ ਗਿਆ ਜੀ, ਬਾਰਾਂ ਮਹੀਨੇ ਤੀਹ ਦਿਨ ਕਣਕ ਹੀ ਰਹਿ ਗਈ ਸਾਡੇ ਕੋਲ। ਤੇ ਉਹ ਚੀਜ਼ਾਂ ਨੇ ਵੀ ਕਿਤੇ ਨਾ ਕਿਤੇ ਅਸੀਂ ਉਹ ਕੁਦਰਤ ਤੋਂ ਦੂਰ ਹੋਣ ਦਾ ਕਾਰਨ ਜਿਹੜਾ ਬਣਿਆ ਵਾ, ਉਹ ਇਹੀ ਹੈ ਜੀ ਵੀ ਸਾਨੂੰ ਬੜਾ ਇਸ ਚੀਜ਼ ਦੇ ਵਿੱਚੋਂ, ਸੰਘਰਸ਼ ਦੇ ਵਿੱਚੋਂ ਹੁਣ ਅਸੀਂ ਲੰਘ ਰਹੇ ਹਾਂ। ਰੀਸੈਂਟ ਅਸੀਂ ਦੇਖੀਏ ਬੜਾ ਸਰੀਰਕ ਤੌਰ ਤੇ ਜਾਂ ਸਰੀਰਕ ਸਿਹਤ ਨੂੰ ਲੈ ਕੇ ਸਾਡਾ ਅਸੀਂ ਬੜਾ ਸੰਘਰਸ਼ ਭਰਿਆ ਜੀਵਨ ਹੈ ਜਿਹੜਾ ਉਹ ਸਾਡੇ ਤੇ ਬੀਤ ਰਿਹਾ।
ਇਹ ਜਿਹੜੀ ਆਪਾਂ ਜੈਵਿਕ ਖੇਤੀ ਤੁਸੀਂ ਕਰ ਰਹੇ ਹੋ, ਜਿਵੇਂ ਆਪਾਂ ਗੈਰ ਰਸਮੀ ਗੱਲ ਕਰ ਰਹੇ ਸੀ ਦੋਸਤੋ, ਅਸੀਂ ਤੁਹਾਨੂੰ ਦਿਖਾਵਾਂਗੇ ਬਾਈ ਜੀ ਉਹਨਾਂ ਨੇ ਨਰਮਾ ਬੀਜਿਆ ਹੋਇਆ ਵਾ ਆਰਗੈਨਿਕ।
ਹੂੰ ਹੂੰ ਹੂੰ
ਆਪਾਂ ਗੱਲਬਾਤ ਤੋਂ ਬਾਅਦ ਤੁਹਾਨੂੰ ਉਹ ਵੀ ਦਿਖਾਵਾਂਗੇ।
ਹੂੰ
ਅਹ ਮੈਨੂੰ ਲੱਗਦਾ ਵੀ ਕੋਈ ਦੂਜੇ ਨਰਮੇ ਦੇ ਵਿੱਚ ਕੋਈ ਫਰਕ ਨਹੀਂ ਲੱਗ ਰਿਹਾ ਉਸ ਨਰਮੇ ਦੇ ਵਿੱਚ, ਤੇ ਇਹਦੇ ਝਾੜ ਤੇ ਵੀ ਕੋਈ ਫਰਕ ਪੈਂਦਾ?
ਹੂੰ
ਆਪਾਂ ਬਾਈ ਉਹਦੇ ਨਾਲ ਗੱਲ ਕਰਦੇ ਹਾਂ ਵੀ ਇਹ ਪਿਛਲੇ ਕਈ ਸਾਲਾਂ ਤੋਂ ਖੇਤੀ ਕਰ ਰਹੇ ਨੇ, ਤਾਂ ਇਹਦਾ ਝਾੜ ਕਿਵੇਂ, ਕੋਈ ਤੁਹਾਨੂੰ ਲੱਗਦਾ ਫਰਕ ਹੈਗਾ, ਘਾਟਾ ਜਾਂ ਵਾਧਾ?
ਵੇਖ ਲਓ ਜੀ, ਫਲ ਤੇ ਵਾਹਿਗੁਰੂ ਨੇ ਲਾਉਣਾ ਹੁੰਦਾ, ਤੇ ਜੇ ਤੁਹਾਡੇ ਜ਼ਮੀਨੀ ਹਾਲਾਤ ਚੰਗੇ ਆ ਜਾਂ ਐਨਵਾਇਰਮੈਂਟ ਚੰਗਾ ਵਾ ਤੇ ਫਿਰ ਬੜਾ ਸੋਹਣਾ ਫਲ ਲੱਗਦਾ ਜੀ। ਫਲ ਉਹ ਕਈ ਵਾਰੀ ਅੱਠ ਕੁਇੰਟਲ ਨੌ ਕੁਇੰਟਲ ਤੱਕ ਵੀ ਪਹੁੰਚ ਜਾਂਦਾ ਪੰਜ ਕਨਾਲ ਦੇ ਵਿੱਚੋਂ। ਤੇ
ਨਹੀਂ, ਇਹ ਜਿਹੜਾ ਜਿਵੇਂ ਆਪਾਂ ਰਸਾਇਣਿਕ, ਇੱਕ ਪਾਸੇ ਆਪਾਂ ਰਸਾਇਣਿਕ ਖੇਤੀ ਰੱਖਦੇ, ਇੱਕ ਪਾਸੇ ਆਪਾਂ ਜੈਵਿਕ ਖੇਤੀ ਰੱਖਦੇ ਹਾਂ। ਜਿਹੜਾ ਕੁਦਰਤੀ ਕਰੋਪੀ ਹੈ ਜਾਂ ਕੋਈ ਵੀ ਚੀਜ਼ ਆ, ਜਿਵੇਂ ਤੁਸੀਂ ਕਿਹਾ ਵਾਹਿਗੁਰੂ ਨੇ ਫਲ ਲਾਉਣਾ, ਉਹ ਤਾਂ ਦੋਨਾਂ ਨੂੰ ਸੇਮ ਹੀ ਲੱਗਣਾ ਵਾ। ਤੇ
ਇੱਕ ਮੈਂ ਇੱਕ ਗੱਲ ਛੋਟੀ ਜਿਹੀ ਦੱਸਦਾ ਜੀ ਤੁਹਾਨੂੰ, ਸਾਰੀ ਗੱਲ ਸਮਝ ਆ ਜਾਊਗੀ। ਕਹਿੰਦੇ ਜੀ ਜਿਹੜਾ ਜਿਹਦਾ ਸਰੀਰ ਤਗੜਾ ਹੋਵੇ ਨਾ ਉਹ ਧੱਕਾ ਝੱਲ ਜਾਂਦਾ, ਤੇ ਜਿਹਦਾ ਸਰੀਰ ਮਾੜਾ ਹੋਵੇ ਨਾ ਉਹ ਧੱਕਾ ਨਹੀਂ ਝੱਲ ਸਕਦਾ।
ਹਾਂਜੀ
ਇਹੀ ਹਾਲ ਹੈ ਜੀ ਇਹਦੇ ਵਿੱਚ। ਜੇ ਰਸਾਇਣਿਕ ਖੇਤੀ ਉਹ ਹੈ ਵੀ ਜਿਹੜੀ ਧੱਕਾ ਨਹੀਂ ਝੱਲ ਸਕਦੀ, ਤੇ ਜਿਹੜੀ ਕੁਦਰਤੀ ਖੇਤੀ ਉਹ ਹੈ ਜਿਹੜਾ ਧੱਕਾ ਝੱਲ ਜਾਂਦੀ ਹੈ। ਤੁਸੀਂ ਨਰਮੇ ਨੂੰ ਵੇਖਿਆ ਹੋਇਆ ਹੋਣਾ, ਦੁਪਹਿਰ ਦੇ ਸਮੇਂ ਇੱਕ ਪੱਤੇ ਮੁਰਝਾ ਜਾਂਦੇ ਕਈ ਵਾਰੀ, ਉਹਨੂੰ ਅਬਾਇਓਟਿਕ ਸਟ੍ਰੈਸ ਕਹਿੰਦੇ ਆ ਜੀ।
ਹਾਂਜੀ
ਉਹ ਉਹਨਾਂ ਹੀ ਫਸਲਾਂ ਦੇ ਵਿੱਚ ਆਉਂਦਾ ਜਿਨ੍ਹਾਂ ਦੇ ਵਿੱਚ ਰਸਾਇਣਿਕ ਮਾਤਰਾ ਜ਼ਿਆਦਾ ਹੁੰਦੀ
ਤੇ ਇਹਦੇ ਚ ਫਿਰ ਜਿਹੜੀ ਬਿਮਾਰੀਆਂ ਦੇ ਖਦਸ਼ੇ ਕਿੰਨੇ ਕੁ ਹੁੰਦੇ ਨੇ ਜੈਵਿਕ ਖੇਤੀ?
ਹੈ। ਬਿਮਾਰੀ ਅਸੀਂ ਸਾਡੇ ਮਨ ਦੀ ਵੀ ਕੁਛ ਦਸ਼ਾ ਇਹੋ ਜਿਹੀ ਹੈ ਜੀ, ਅਸੀਂ ਚਾਹੁੰਦੇ ਹਾਂ ਵੀ ਜੇ ਕੋਈ ਹਰਾ ਤੇਲਾ ਆ ਗਿਆ ਜਾਂ ਕੋਈ ਜੂੰ ਆ ਗਈ ਜਾਂ ਕੋਈ ਕੋਈ ਹੋਰ ਚੀਜ਼ ਆ ਗਈ, ਉਹ ਹਾਂ ਗੁਲਾਬੀ, ਹਾਂ ਹਾਂਜੀ ਹਾਂਜੀ, ਉਹ ਇੱਕੋ ਦਮ ਖਤਮ ਹੋ ਜੇ।
ਗੁਲਾਬੀ ਸੁੰਡੀ ਦਾ ਪ੍ਰਕੋਪ ਪਿਛਲੇ ਸਾਲਾਂ 'ਚ ਬਹੁਤ ਰਿਹਾ ਵਾ।
ਹੁਣ ਗੁਲਾਬੀ ਸੁੰਡੀ ਚਲੋ ਇੱਕ ਚੈਪਟਰ ਅਲੱਗ ਆ ਥੋੜਾ ਜਿਹਾ, ਜਿਹੜੀ ਪੱਤੇ ਦੇ ਉੱਪਰ ਜਿਹੜੀ ਚੀਜ਼ ਸਾਨੂੰ ਵੇਖ ਰਹੀ ਆ, ਉਹ ਗੁਲਾਬੀ ਸੁੰਡੀ ਤਾਂ ਇੱਕ ਅਗਲਾ ਪ੍ਰੋਸੈਸ ਆ ਜਿਹੜਾ ਵੀ ਇਹਨਾਂ ਤੋਂ ਵੀ ਅੱਗੇ ਬਣਿਆ।
ਹੂੰ ਹੂੰ ਹਾਂਜੀ।
ਇਹ ਜਿਹੜੀਆਂ ਚੀਜ਼ਾਂ ਨੇ ਜਿੱਦਾਂ ਹਰਾ ਤੇਲਾ ਹੋ ਗਿਆ ਤੇ ਚਿੱਟਾ ਮੱਛਰ ਹੋ ਗਿਆ, ਉਸ ਤੋਂ ਬਾਅਦ ਜਿਹੜੀ ਜੂੰ ਹੋ ਗਈ, ਇਹ ਕਿਤੇ ਨਾ ਕਿਤੇ ਉਸ ਚੀਜ਼ ਦਾ ਖਦਸ਼ਾ ਹੈ ਵੀ ਅਸੀਂ ਕਿਤੇ ਨਾ ਕਿਤੇ ਓਵਰਡੋਜ਼ ਜਿਹੜੀ ਪਾਈ ਆ ਖਾਦਾਂ ਦੀ, ਜਿਹੜੀ ਰਸਾਇਣਿਕ ਖਾਦਾਂ ਦੀ ਓਵਰਡੋਜ਼ ਕਰਕੇ ਚੀਜ਼ ਆਉਂਦੀ ਆ, ਕਿਉਂਕਿ ਉਹਨਾਂ ਵਾਸਤੇ ਇੱਕ ਸੁਖਾਵਾਂ ਮਾਹੌਲ ਬਣ ਗਿਆ।
ਇਹ ਜੈਵਿਕ ਦੇ ਵਿੱਚ ਵੀ ਇਹ ਬਿਮਾਰੀਆਂ ਹੁੰਦੀਆਂ ਨੇ?
ਹੁੰਦੀਆਂ ਨੇ, ਬਟ ਬਟ ਮਾਈਨਰ ਜਿਹੀਆਂ ਹੁੰਦੀਆਂ ਨੇ, ਕਿਉਂਕਿ ਮਿੱਤਰ ਕੀਟਾਂ ਦੀ ਸੰਖਿਆ ਜ਼ਿਆਦਾ ਹੁੰਦੀ ਆ, ਉਹ ਕਿਤੇ ਨਾ ਕਿਤੇ ਇਹਨਾਂ ਨੂੰ ਆਪਣਾ ਸ਼ਿਕਾਰ ਕਰ ਲੈਂਦੇ ਨੇ।
ਅੱਛਾ ਜੀ।
ਹਾਂ, ਤੇ ਕਿਉਂਕਿ ਮਿੱਤਰ ਕੀਟ ਐਸੇ ਆ ਜੇ ਜਿਨ੍ਹਾਂ ਵਾਸਤੇ ਤੁਸੀਂ ਮਾਹੌਲ ਬਣਾਓਗੇ, ਉਹ ਚੀਜ਼ ਵੱਧ ਜਾਣੀ ਆ ਆਪਣੇ ਆਪ ਹੀ, ਕੁਦਰਤ ਨੇ ਉਸ ਚੀਜ਼ ਨੂੰ ਆਪਣੇ ਆਪ ਵਧਾ ਦੇਣਾ। ਜੇ ਤੁਸੀਂ ਮਿੱਤਰ ਕੀਟਾਂ ਵਾਸਤੇ ਮਾਹੌਲ ਸੁਖਾਵਾਂ ਕਰੋਗੇ, ਸੌਖਾ ਕਰੋਗੇ, ਤਾਂ ਉਹ ਮਿੱਤਰ ਕੀਟ ਵੱਧ ਜਾਣੇ ਆ, ਤੇ ਤੁਹਾਨੂੰ ਮਿੱਤਰ ਕੀਟ ਕੋਈ ਨੁਕਸਾਨ ਨਹੀਂ ਕਰਦੇ, ਫਾਇਦਾ ਕਰਦੇ ਆ। ਮੈਂ ਅੱਗੇ ਵੀ ਤੁਹਾਨੂੰ ਗੱਲ ਕੀਤੀ ਸੀ ਵੀ ਜਿੱਦਾਂ ਆਪਾਂ ਇਕੱਲਾ ਕਿਸਾਨ ਚੱਲਦਾ ਤੇ ਨਾਲ ਜੇ ਉਹਦੇ ਕੋਈ ਪੰਜ ਸੱਤ ਦਸ ਮਿੱਤਰ ਕੀਟ ਚੱਲਦੇ ਆ, ਤੇ ਉਹ ਫਸਲ ਸੌਖੀ ਨਿਕਲ ਆਉਂਦੀ ਆ, ਉਹਦੇ ਵਿੱਚ ਕੋਈ ਡਰ ਨਹੀਂ ਰਹਿੰਦਾ ਫਿਰ। ਤੇ ਰਸਾਇਣਿਕ ਖਾਦਾਂ ਦੇ ਵਿੱਚ ਉਲਟਾ ਪ੍ਰਭਾਵ ਪੈਂਦਾ ਜੀ, ਇਹਦੇ ਦੁਸ਼ਮਣ ਕਿਸਾਨ ਦੇ ਜ਼ਿਆਦਾ ਹੋ ਜਾਂਦੇ ਆ, ਮਿੱਤਰ ਘੱਟ ਜਾਂਦੇ ਆ, ਤੇ ਫਿਰ ਜੇ ਦੁਸ਼ਮਣ ਜ਼ਿਆਦਾ ਹੋ ਗਏ ਤੇ ਫਿਰ ਫਸਲ ਤਬਾਹ ਹੋਣੀ ਹੁੰਦੀ ਆ।
ਮੈਂ ਕਈ ਲੋਕਾਂ ਦਾ ਸੁਣਿਆ ਵੀ ਜਿਹੜੀ ਜੈਵਿਕ ਖੇਤੀ ਆ, ਇਹ ਬਹੁਤ ਮਹਿੰਗੀ ਖੇਤੀ ਆ। ਇਹ ਜੇ ਤੁਸੀਂ ਕੰਪੈਰੀਜ਼ਨ ਕਰਨਾ ਹੋਵੇ ਦੋਨਾਂ ਦਾ, ਰਸਾਇਣਿਕ ਦਾ ਤੇ ਜੈਵਿਕ ਦਾ, ਤਾਂ ਕਿਹੜੀ ਫਸਲ ਤੁਸੀਂ ਕਿਹੜੀ ਮੰਨਦੇ ਹੋ ਵੀ ਕਿਹੜੀ ਚੀਜ਼ ਮਹਿੰਗੀ ਆ, ਖੇਤੀ ਰਸਾਇਣਿਕ ਮਹਿੰਗੀ ਆ ਜਾਂ ਜੈਵਿਕ ਮਹਿੰਗੀ ਆ?
ਹੂੰ ਮੈਨੂੰ ਲੱਗਦਾ ਜੀ ਰਸਾਇਣਿਕ ਖੇਤੀ ਬਹੁਤ ਮਹਿੰਗੀ ਆ ਤੇ ਇੱਕ ਹਾਰਮਫੁਲ ਵੀ ਹੈ ਸਾਡੇ ਵਾਸਤੇ, ਨੁਕਸਾਨਦਾਇਕ ਵੀ ਹੈ, ਸਿਹਤ ਵਾਸਤੇ ਵੀ, ਸਾਡੀਆਂ ਆਉਣ ਵਾਲੀਆਂ ਨੈਕਸਟ ਜਨਰੇਸ਼ਨ ਵਾਸਤੇ ਵੀ। ਕਿਤੇ ਨਾ ਕਿਤੇ ਹੁਣ ਦੇਖੋ ਤੁਸੀਂ, ਰਸਾਇਣਿਕ ਖੇਤੀ ਕਰਕੇ ਸਾਡੇ ਅੰਦਰ ਜਿਹੜਾ ਲੇਡੀਜ਼ ਦੇ ਵਿੱਚ ਇਨਫਰਟੀਲਿਟੀ ਘਟਦੀ ਜਾ ਰਹੀ ਹੈ। ਤੇ ਜਦੋਂ ਕੁਦਰਤ ਸੀਗੀ ਪਿੱਛੇ ਤੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਕੁਦਰਤੀ ਖੇਤੀ ਸੀਗੀ, ਉਦੋਂ ਬਹੁਤ ਚੰਗਾ ਸਮਾਂ ਸੀਗਾ। ਤੇ ਅੱਜ ਅਖਬਰ ਮੈਂ ਖਬਰ ਵੀ ਪੜ੍ਹਦਾ ਸੀ ਥੋੜੇ ਦਿਨ ਹੋ ਗਏ, ਤੇ ਕਹਿੰਦੇ ਸੀ ਜਿਹੜੇ ਤੱਤ ਅੱਜ ਸਾਡੀ ਥਾਲੀ ਦੇ ਵਿੱਚ ਨੇ ਜਾਂ ਅੱਜ ਤੋਂ ਤੀਹ ਸਾਲ ਪਹਿਲਾਂ ਜਿਹੜੇ ਤੱਤ ਸਾਡੀ ਥਾਲੀ ਦੇ ਵਿੱਚ ਸੀਗੇ, ਉਹ ਅੱਜ ਥਾਲੀ ਦੇ ਵਿੱਚ ਹੈ ਨਹੀਂ ਗੇ। ਵੀ ਬਹੁਤ ਘੱਟ ਗਏ ਤੱਤ, ਜਿਹੜੇ ਤਾਕਤ ਵਾਲੇ ਤੱਤ ਸੀ ਨਾ ਰੋਟੀ ਦੇ ਵਿੱਚ, ਉਹ ਬਹੁਤ ਘੱਟ ਗਏ ਸਬਜ਼ੀ ਦੇ ਵਿੱਚ। ਤੁਸੀਂ ਦੇਖੋ ਕਿਤੇ ਸਬਜ਼ੀ ਬਣਦੀ ਹੋਵੇ ਕਿਸੇ ਦੇ ਘਰ, ਹਨਾ, ਗਾਜਰਾਂ ਦੀ ਸਬਜ਼ੀ ਜਾਂ ਕੋਈ ਹੋਰ ਸਬਜ਼ੀ ਬਣਦੀ ਹੋਵੇ, ਉਹਦਾ ਮਹਿਕ ਦੂਜੇ ਘਰੇ ਜਾਂਦਾ ਹੁੰਦਾ ਸੀ। ਤੇ ਅੱਜ ਕੱਲ੍ਹ ਤਾਂ ਬਣਾਉਣ ਵਾਲੇ ਨੂੰ ਨਹੀਂ ਪਤਾ ਲੱਗਦਾ ਵੀ ਕੀ ਬਣਾਈ ਜਾਂਦਾ।
ਇੱਕ ਇਹਦੇ ਚ ਇੱਕ ਇਹਦਾ ਜਿਹੜਾ ਮੰਡੀਕਰਨ ਆਰਗੈਨਿਕ ਦਾ, ਉਹ ਅਲੱਗ ਤੋਂ ਚੱਲ ਰਿਹਾ ਜਾਂ ਸੇਮ ਆਪਾਂ ਜਿਵੇਂ ਦੂਸਰੀਆਂ ਫਸਲਾਂ ਦਾ ਹੁੰਦਾ ਉਸੇ ਤਰੀਕੇ ਨਾਲ ਹੀ ਹੋ ਰਿਹਾ ਇਹਦਾ?
ਮੰਡੀਕਰਨ ਇਸ ਤਰ੍ਹਾਂ ਜੀ, ਜਦੋਂ ਸਾਰੇ ਪਾਸੇ ਅਵੇਅਰਨੈਸ ਹੋ ਗਈ ਆਰਗੈਨਿਕ ਖੇਤੀ ਦੀ ਜਾਂ ਜੈਵਿਕ ਖੇਤੀ ਦੀ, ਤਾਂ ਕਿਤੇ ਨਾ ਕਿਤੇ ਫਿਰ ਮੁੜ ਕੇ ਮੰਡੀਕਰਨ ਆਪੇ ਹੀ ਹੋ ਜਾਂਦਾ ਹੁੰਦਾ, ਕਿਉਂਕਿ ਹਰ ਜਿਹਦੇ ਕੋਲ ਅੱਜ ਕੱਲ੍ਹ ਪੈਸਾ ਸਭ ਕੋਲ ਬਹੁਤ ਹੈ, ਤੇ ਉਹ ਇਹ ਚਾਹੁੰਦੇ ਆ ਵੀ ਕਿਤੇ ਨਾ ਕਿਤੇ ਸਾਨੂੰ ਚੰਗੀ ਚੀਜ਼ ਮਿਲੇ। ਦੇਖੋ ਤੁਸੀਂ ਲੋਕ, ਪੰਜਾਬ ਵਾਲੇ ਲੋਕ ਕਿਤੇ ਨਾ ਕਿਤੇ ਰਾਜਸਥਾਨ ਤੋਂ ਕਣਕ ਮੰਗਾਉਂਦੇ, ਐਮਪੀ ਤੋਂ ਕਣਕ ਮੰਗਾਉਂਦੇ ਜਾਂ ਹੋਰ ਸਟੇਟਾਂ ਤੋਂ ਕਣਕ ਮੰਗਾਉਂਦੇ, ਜਿੱਥੇ ਕਿਤੇ ਰਸਾਇਣਿਕ ਖਾਦ ਦੀ ਵਰਤੋਂ ਘੱਟ ਹੋਈ ਹੁੰਦੀ ਹੈ। ਇਸ ਕਰਕੇ ਜਿੱਦਾਂ ਉਹਦਾ ਮੰਡੀਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਆਪਣੇ ਕੋਲ ਰਕਬਾ ਹੀ ਇੰਨਾ ਹੁੰਦਾ, ਜਿਵੇਂ ਕਿਸੇ ਕੋਲ ਪੰਜ ਕਿੱਲੇ ਆ, ਕਿਸੇ ਕੋਲ ਸੱਤ ਕਿੱਲੇ ਆ, ਉਹ ਪੰਜ ਸੱਤ ਕਿੱਲਿਆਂ ਦਾ ਸਾਡਾ ਜਿਹੜਾ ਸਮਾਨ ਹੁੰਦਾ ਜਾਂ ਜਿੱਦੀ ਸਾਡੀ ਪ੍ਰੋਡਕਸ਼ਨ ਹੁੰਦੀ ਆ, ਉਹ ਕਿਤੇ ਨਾ ਕਿਤੇ ਸਾਡੀ ਬਹੁਤ ਜਲਦੀ ਲੱਗ ਜਾਂਦੀ ਆ ਤੇ ਚੰਗਾ ਪ੍ਰੋਫਿਟ ਬਣ ਜਾਂਦਾ ਸਾਨੂੰ ਜੀ।
ਤੇ ਕੁੱਲ ਮਿਲਾ ਕੇ ਆਪਾਂ ਇਸ ਨਤੀਜੇ ਤੇ ਪਹੁੰਚਦੇ ਹਾਂ ਵੀ ਜੈਵਿਕ ਖੇਤੀ ਜੇ ਆਪਾਂ ਕਰੀਏ, ਜਿਹੜੇ ਕਿਸਾਨੀ ਕਰਜ਼ੇ 'ਚ ਡੁੱਬਦੀ ਜਾ ਰਹੀ ਆ ਜਾਂ ਖੁਦਕੁਸ਼ੀਆਂ ਕਰ ਰਹੇ ਨੇ ਕਿਸਾਨ, ਕਰਜ਼ਾ ਨਹੀਂ ਲੈ ਰਿਹਾ ਹੈਗਾ, ਤਾਂ ਇਹ ਕਿਤੇ ਨਾ ਕਿਤੇ ਉਸ ਚੀਜ਼ ਦਾ ਸਹਾਰਾ ਬਣਦੀ ਆ।
ਹੂੰ ਹੂੰ
ਉਹ ਇਹ ਕਿਤੇ ਨਾ ਕਿਤੇ ਕਿਸਾਨ ਦਾ ਮੋਢਾ ਫੜਦੀ ਆ ਜੈਵਿਕ ਖੇਤੀ ਜੇ ਆਪਾਂ ਮੰਨੀਏ ਤਾਂ।
ਹਾਂ, ਬਹੁਤ ਮੋਢਾ ਫੜਦੀ ਜੀ, ਬੜਾ ਇੱਕ ਜਿੱਦਾਂ ਆਪਣਾ ਸਹਾਰਾ ਦਿੰਦੀ ਇਸ ਚੀਜ਼ ਦਾ। ਹੁਣ ਜਿੱਦਾਂ ਸਾਡੇ ਬਜ਼ੁਰਗ ਆ ਕਈ ਸਾਡੇ ਪਿੰਡ ਦੇ ਵਿੱਚ ਹੀ ਇੱਥੇ ਲਸਣ ਦੀ ਖੇਤੀ ਕਰਦੇ ਆ, ਉਹਨਾਂ ਨੇ ਸਵਾ ਕਿੱਲੇ ਦੇ ਵਿੱਚੋਂ ਲਗਭਗ ਛੇ ਕਨਾਲ ਦੇ ਵਿੱਚੋਂ ਦੋ ਲੱਖ ਵੀਹ ਬਾਈ ਹਜ਼ਾਰ ਦਾ ਜਿਹੜਾ ਲਸਣ ਬੀਜਿਆ, ਸੌਰੀ ਵੇਚਿਆ।
ਲਸਣ, ਅੱਛਾ ਜੀ।
ਤੇ ਉਹਨਾਂ ਨੇ ਹੁਣ ਦੇਖਿਆ ਵੀ ਸਭ ਤੋਂ ਵੱਡੀ ਚੀਜ਼ ਆ ਸਾਡੇ ਵਾਸਤੇ ਸਟਾਕ ਦੀ, ਕਿਉਂਕਿ ਸਾਡੇ ਕੋਲ ਇੰਨਾ ਕੁ ਸਪੇਸ ਹੋਣਾ ਚਾਹੀਦਾ ਵੀ ਅਸੀਂ ਸਟਾਕ ਕਰ ਸਕੀਏ। ਜਿੱਦਾਂ ਹੁਣ ਫਰਵਰੀ ਦੇ ਵਿੱਚ ਅਸੀਂ ਪੰਦਰਾਂ ਰੁਪਈਏ ਗੰਢਾ ਸੀਗਾ, ਪਿਆਜ਼ ਸੀਗਾ, ਤੇ ਉਹੀ ਜਾ ਕੇ ਹੁਣ ਇਸ ਵੇਲੇ ਜੁਲਾਈ, ਅਗਸਤ, ਸਤੰਬਰ ਦੇ ਵਿੱਚ ਉਹ ਲਗਭਗ ਸੱਠ ਰੁਪਏ ਦੇ ਨੇੜੇ ਆ।
ਹਾਂਜੀ।
ਜੇ ਸਾਡੇ ਕੋਲ ਸਟਾਕ ਦੇ ਵਾਸਤੇ ਸਮਾਂ ਜਗ੍ਹਾ ਹੈ ਥੋੜੀ ਬਹੁਤ ਕਿਤੇ ਨਾ ਕਿਤੇ ਕਰ ਲਈਏ, ਉਹ ਸਾਨੂੰ ਬੜਾ ਫਾਈਨੈਂਸ਼ੀਅਲੀ ਸਪੋਰਟ ਕਰਦੇ ਆ।
ਨਹੀਂ, ਪੁਰਾਣੇ ਸਮਿਆਂ ਦੇ ਵਿੱਚ ਅਸੀਂ ਦੇਖਦੇ ਰਹੇ ਹਾਂ ਸਾਡੇ ਘਰ ਦੇ ਉੱਪਰ ਉਹ ਕਾਨਿਆਂ ਦੀ ਕੁੱਪੀ ਬਣਾਉਂਦੇ ਸੀ, ਜਿਵੇਂ ਆਪਾਂ ਕੁੱਪ ਬੰਨ੍ਹਦੇ ਹਾਂ ਤੂੜੀ ਦਾ, ਉਸ ਤਰੀਕੇ ਨਾਲ ਤੋਂ ਥੱਲੇ ਟੋਕਰਾ ਰੱਖ ਕੇ ਉਹਦੇ 'ਚ ਪਿਆਜ਼ ਸਟੋਰ ਕਰਦੇ ਰਹੇ ਨੇ।
ਬਿਲਕੁਲ ਬਿਲਕੁਲ। ਹੂੰ ਹਾਂ, ਉਹ ਚੀਜ਼ਾਂ ਚਲੋ ਥੋੜੇ ਵਾਸਤੇ ਆ, ਜਿੱਦਾਂ ਕੋਈ ਚਾਲੀ ਪੰਜਾਹ ਕਿੱਲੋ ਜਾਂ ਹਾਂ
ਇਹ ਮੈਨੂੰ ਲੱਗਦਾ ਪੂਰੇ ਸਾਲ ਚੱਲਦੀਆਂ ਸੀ ਉਹ, ਤਕਰੀਬਨ ਉਹਦੇ 'ਚ ਚਾਰ ਪੰਜ ਕੁਇੰਟਲ ਪਿਆਜ਼ ਸਟੋਰ ਕਰਕੇ ਰੱਖਦੇ ਸੀ, ਅਸੀਂ ਕਦੇ ਪਿਆਜ਼ ਮੁੱਲ ਲਿਆ ਹੀ ਨਹੀਂ ਸੀਗਾ।
ਬਿਲਕੁਲ। ਹਾਂ, ਜੇ ਆਪਾਂ ਉਸ ਚੀਜ਼ ਨੂੰ ਥੋੜਾ ਜਿਹਾ ਹੋਰ ਵਧੀਆ ਜਿੱਦਾਂ ਸੇਲਿੰਗ ਵਾਸਤੇ ਜਾਂ ਆਪਾਂ ਵੇਚਣ ਵਾਸਤੇ ਕਰਨਾ ਵਾ, ਤੇ ਫਿਰ ਤਾਂ ਆਪਾਂ ਥੋੜਾ ਜਿਹਾ ਹੋਰ ਜਿੱਦਾਂ ਆਪਾਂ ਘਰ ਦੇ ਵਿੱਚ ਬਣਾ ਸਕਦੇ, ਜਿੱਦਾਂ ਆਪਣੇ ਉਹ ਸਾਈਡ ਤੇ ਫੈਂਸਿੰਗ ਆਉਂਦੀ ਨਾ, ਜਾਲ ਆਉਂਦਾ, ਉਹ ਜਾਲ ਨੂੰ ਥੱਲੇ ਵਿਛਾ ਕੇ ਉਹਦੇ ਵਿੱਚ ਬੜਾ ਸੋਹਣਾ ਉਹਦੇ ਵਿੱਚ ਅਸੀਂ ਬਣਾਇਆ ਹੋਇਆ, ਤੁਹਾਨੂੰ ਮੈਂ ਦਿਖਾਊਂਗਾ ਕਿਤੇ।
ਠੀਕ ਹੈ ਜੀ।
ਹੂੰ
ਚਲੋ ਦੋਸਤੋ, ਇਹ ਸੀ ਜੈਵਿਕ ਖੇਤੀ ਨੂੰ ਲੈ ਕੇ ਗੱਲਾਂ ਬਾਤਾਂ। ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਹੋਰ ਡੀਪਲੀ ਜਾਣਾਂਗੇ ਇਹਨਾਂ ਚੀਜ਼ਾਂ ਬਾਰੇ, ਹੋਰ ਵਿਚਾਰ ਹੋਣਗੇ, ਡੂੰਘੇ ਤਰੀਕੇ ਨਾਲ ਜਾਣਾਂਗੇ ਆਪਾਂ ਜੈਵਿਕ ਖੇਤੀ ਕਿਵੇਂ ਤਿਆਰ ਕਰ ਸਕਦੇ ਹਾਂ, ਕਿਵੇਂ ਜਿਹੜੀਆਂ ਜੈਵਿਕ ਖਾਦਾਂ ਨੇ ਉਹ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਜੈਵਿਕ ਖੇਤੀ ਇੱਕ ਲਾਹੇ ਦਾ ਧੰਦਾ ਵਾ ਜੇ ਅਸੀਂ ਆਪਣੇ ਬੀਜ ਆਪ ਤਿਆਰ ਕਰਦੇ ਹਾਂ, ਆਪਣੀਆਂ ਖਾਦਾਂ ਅਸੀਂ ਆਪ ਤਿਆਰ ਕਰਦੇ ਹਾਂ। ਸਰਦਾਰ ਸਾਹਿਬ, ਤੁਸੀਂ ਸਾਨੂੰ ਆਪਣਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ, ਬਹੁਤ thank you ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਆਪਾਂ ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।